ਹੰਸਰਾਜ ਹੰਸ ਦੇ ਭਰਾ ਪਰਮਜੀਤ ਹੰਸ, ਜੀ ਹਾਂ, ਇਹ ਹਰ ਮੁੱਦੇ ਤੇ ਆਪਣੇ ਵਿਚਾਰ ਬੇਬਾਕੀ ਦੇ ਨਾਲ ਰੱਖਦੇ ਨੇ ਤੇ ਹੁਣ ਉਹਨਾਂ ਵੱਲੋਂ ਇੱਕ ਵੀਡੀਓ ਜਾਰੀ ਕੀਤੀ ਗਈ ਹੈ। ਇਸ ਵੀਡੀਓ ਦੇ ਵਿੱਚ ਉਹਨਾਂ ਨੇ ਭਾਨੇ ਸਿੱਧੂ ਦੀ ਗ੍ਰਿਫਤਾਰੀ ਤੋਂ ਲੈ ਕੇ ਲੱਖਾ ਸਿਧਾਣਾ ਤੇ ਬਹੁਤ ਸਾਰੀਆਂ ਗੱਲਾਂ ਕੀਤੀਆਂ ਨੇ। ਉਹਨਾਂ ਨੇ ਆਪਣੇ ਵਿਚਾਰ ਰੱਖਦੇ ਟਾਈਮ ਕਿਹਾ ਕਿ ਅੱਜ ਉਹ ਗੱਲਾਂ ਬੋਲਣੀਆਂ ਪੈ ਗਈਆਂ ਜੋ ਸ਼ਾਇਦ ਮੈਂ ਕਦੇ ਨਾ ਬੋਲਦਾ, ਕਿਉਂਕਿ ਲੱਖੇ ਸਿਧਾਣੇ ਦੇ ਡਬਲ ਚਿਹਰੇ ਨੂੰ ਕੋਈ ਪੜ੍ਹ ਨਹੀਂ ਪਾ ਰਿਹਾ, ਇਸ ਕਰਕੇ ਅੱਜ ਬਹੁਤ ਗੱਲਾਂ ਕਰਨੀਆਂ ਪੈ ਗਈਆਂ। ਜੀ ਹਾਂ, ਜੇਕਰ ਗੱਲ ਕਰੀਏ ਤਾਂ ਉਹਨਾਂ ਨੇ ਇੱਕ ਵੀਡੀਓ ਜਾਰੀ ਕਰਦਿਆਂ ਕਿਹਾ ਕਿ ਜੋ ਭਾਨੇ ਸਿੱਧੂ ਨੂੰ ਪਿਆਰ ਕਰਦੇ ਨੇ ਉਹ ਗੱਲਾਂ ਦਾ ਗੁੱਸਾ ਨਾ ਕਰਕੇ ਇਹਨਾਂ ਗੱਲਾਂ ਨੂੰ ਧਿਆਨ ਦੇ ਨਾਲ ਸੁਣਨ। ਉਹਨਾਂ ਕਿਹਾ ਕਿ ਭਾਨੇ ਸਿੱਧੂ ਨੂੰ ਜੇਲ੍ਹ 'ਚ ਕਰਵਾਉਣ ਵਾਲਾ lakha sidhana ਹੈ। ਜੀ ਹਾਂ, ਗੰਭੀਰ ਇਲਜ਼ਾਮ ਉਹ lakha sidhana ਤੇ ਲਗਾਉਂਦੇ ਹੋਏ ਇਸ ਵੀਡੀਓ ਦੇ ਵਿੱਚ ਸੁਣਾਈ ਦਿੱਤੇ। ਇਸ ਤੋਂ ਇਲਾਵਾ ਉਹਨਾਂ ਨੇ ਕਿਹਾ ਕਿ ਜੋ ਵੀ ਭਾਨੇ ਸਿੱਧੂ ਦੇ ਨਾਮ ਤੇ ਇਕੱਠ ਹੋ ਰਿਹਾ ਉਸ ਦਾ ਇਸਤੇਮਾਲ lakha sidhana ਕਰੇਗਾ। ਜੀ ਹਾਂ, ਬਹੁਤ ਸਾਰੇ ਗੰਭੀਰ ਇਲਜ਼ਾਮ ਇਸ ਵੀਡੀਓ ਦੇ ਵਿੱਚ ਪਰਮਜੀਤ ਹੰਸ ਲਗਾਉਂਦੇ ਹੋਏ ਨਜ਼ਰ ਆਏ। ਜੀ ਹਾਂ, ਇਸ ਵੀਡੀਓ ਦੇ ਵਿੱਚ ਉਹਨਾਂ ਨੇ ਦੀਪ ਸਿੱਧੂ, ਸਿੱਧੂ ਮੂਸੇਵਾਲੇ ਦਾ ਵੀ ਜ਼ਿਕਰ ਕੀਤਾ। ਕੀ ਕੀ ਕਿਹਾ ਉਹਨਾਂ ਨੇ, ਆਓ ਸੁਣਦੇ ਹਾਂ।
ਭਾਨੇ ਸਿੱਧੂ ਨੂੰ ਜੇਲ੍ਹ 'ਚ ਕਰਾਉਣ ਵਾਲਾ ਕੌਣ ਆ? lakha sidhana। ਇਹ ਇੱਕ ਦਿਨ ਸਾਬਤ ਹੋ ਜਾਏਗਾ। lakha sidhana ਇਹ ਸਾਰਾ ਹੀ ਚੱਕਰ ਕਮਾ ਲਿਆ ਜਿਹੜਾ ਤੁਹਾਨੂੰ ਸਮਝ ਹੀ ਨਹੀਂ ਆਉਂਦਾ। ਜਿਹੜੇ ਇਕੱਠ ਹੋਇਆ, ਬਹੁਤ ਵੱਡਾ ਇਕੱਠ ਹੋਇਆ। ਜਿੰਨਾ ਵੀ ਇਕੱਠ ਆ ਪੰਜਾਬ ਦੇ ਵਿੱਚ ਤੁਸੀਂ ਕਰ ਰਹੇ ਹੋ, ਇਹ ਭਾਨੇ ਸਿੱਧੂ ਦੇ ਨਾਂ ਤੇ ਹੋ ਰਿਹਾ। ਗੱਲ ਗੌਰ ਨਾਲ ਸੁਣਿਓ, ਸਮਝਣ ਵਾਲੀ ਗੱਲ ਆ, ਜੇ ਤੁਹਾਨੂੰ ਸਮਝ ਆ ਜਾਵੇ ਤਾਂ। ਇਹ ਇਕੱਠ ਜਿੱਥੇ ਜਿੱਥੇ ਵੀ ਹੋ ਰਿਹਾ, ਇਹ ਭਾਨੇ ਸਿੱਧੂ ਦੇ ਨਾਂ ਤੇ ਤਾਂ ਹੋ ਰਿਹਾ, ਪਰ ਭਾਨੇ ਸਿੱਧੂ ਦੇ ਵਾਸਤੇ ਨਹੀਂ ਹੋ ਰਿਹਾ। ਇਹ ਗੱਲ ਪੱਲੇ ਬੰਨ੍ਹ ਲਿਓ, ਗੌਰ ਨਾਲ ਸੁਣ ਲਓ। ਜਿਹੜੇ ਵੀ ਇਕੱਠ ਹੋ ਰਹੇ ਨੇ, ਜਿਹੜੀਆਂ ਸਪੀਚਾਂ ਹੋ ਰਹੀਆਂ ਨੇ, ਇਹ ਭਾਨੇ ਸਿੱਧੂ ਦੇ ਨਾਂ ਤੇ ਹੋ ਰਹੀਆਂ, ਪਰ ਇਹਨੂੰ ਇਸਤੇਮਾਲ, ਇਹਨੂੰ ਯੂਜ਼ ਕੌਣ ਕਰੇਗਾ? lakha sidhana। ਪਿੱਛੇ ਚੱਲ ਜਾਓ ਦੋ ਕੁ ਸਾਲ, ਬਹੁਤੀ ਪੁਰਾਣੀ ਗੱਲ ਨਹੀਂ, ਦੋ ਹਜ਼ਾਰ ਇੱਕੀ, ਛੱਬੀ ਜਨਵਰੀ ਦੋ ਹਜ਼ਾਰ ਇੱਕੀ, ਕਿਉਂਕਿ ਲੱਖੇ ਸਿਧਾਣੇ ਨੇ ਕਿਸੇ ਨੂੰ ਨਹੀਂ ਬਖਸ਼ਿਆ, ਕਿਸੇ ਵੀ ਇੱਕ ਦੋਸਤ ਨੂੰ, ਰਿਸ਼ਤੇਦਾਰ ਨੂੰ ਨਹੀਂ ਬਖਸ਼ਿਆ ਲੱਖੇ ਸਿਧਾਣੇ ਨੇ, ਹਰ ਬੰਦੇ ਨੂੰ ਇਸਤੇਮਾਲ ਕੀਤਾ। ਯਾਦ ਹੈ ਤੁਹਾਨੂੰ ਦੀਪ ਸਿੱਧੂ ਜਦੋਂ ਝੰਡਾ ਚੜਾਉਣ ਗਿਆ ਸੀ ਛੱਬੀ ਜਨਵਰੀ ਤੇ, ਚੜਾਇਆ ਕਿ ਨਹੀਂ ਝੰਡਾ? ਲੱਖੇ ਸਿਧਾਣੇ ਨੇ ਉਹਦੇ ਨਾਂ ਤੇ ਇਕੱਠ ਕੀਤਾ, ਕਿਉਂਕਿ ਬਹੁਤ ਸਾਲਾਂ ਤੋਂ lakha sidhana ਸੀਟ ਲੈਣ ਦੇ ਚੱਕਰ ਦੇ ਵਿੱਚ ਆ, ਕਿਸੇ ਅਹੁਦੇ ਦੇ ਚੱਕਰ ਦੇ ਵਿੱਚ ਆ, ਐਮ ਐਲ ਏ, ਐਮ ਪੀ ਜਾਂ ਕੁਛ ਵੀ, ਉਹਦਾ ਸੂਤ ਨਹੀਂ ਆ ਰਿਹਾ। ਉਹ ਬੜੇ ਸਾਲਾਂ ਤੋਂ ਇਸ ਚੱਕਰ ਦੇ ਵਿੱਚ ਹੈ। ਤਦੇ ਹੀ ਸਾਰੇ ਇਕੱਠ ਕਰਕੇ ਉਦੋਂ ਦੀਪ ਸਿੱਧੂ ਦੇ ਨਾਂ ਤੇ ਵੀ ਇਕੱਠ ਕਰਕੇ, ਤੁਹਾਨੂੰ ਯਾਦ ਹੈ ਸਾਰਾ, ਦੀਪ ਸਿੱਧੂ ਨੂੰ ਉੱਥੇ ਭੇਜ ਕੇ ਆਪ ਇਹਨੇ ਰਸਤਾ ਬਦਲ ਲਿਆ ਸੀ। ਬਾਅਦ ਚ ਕੀ ਕਹਿੰਦਾ ਸੀਗਾ? ਸਾਨੂੰ ਰੋਕ ਦਿੱਤਾ ਗਿਆ ਸੀਗਾ, ਸਾਨੂੰ ਟ੍ਰੈਫਿਕ 'ਚ ਘਿਰ ਗਿਆ, ਸਾਨੂੰ ਉੱਥੇ ਰੋਕ ਦਿੱਤਾ ਗਿਆ, ਜਾਣ ਨਹੀਂ ਦਿੱਤਾ ਗਿਆ, ਪਰ ਚੋਰੀ ਰਸਤਾ ਬਦਲ ਲਿਆ ਸੀ। ਔਰ ਜਿਹੜੇ ਲੱਖੇ ਸਿਧਾਣੇ ਦੇ ਆਲੇ ਦੁਆਲੇ ਫਿਰਦੀਆਂ ਨੇ ਨਾ ਭੇਡਾਂ, ਉਹ ਸਾਰਾ ਜਿਹੜਾ I T cell ਆ, ਇਹ ਲੱਖੇ ਦਾ I T cell ਬਹੁਤ ਇਹਨੇ ਖਲਾਰਾ ਪਾਇਆ ਹੋਇਆ। ਐਕਚੁਅਲੀ ਮੈਂ ਨਹੀਂ ਕਹੂੰਗਾ ਬੜਾ ਸੋਲਿਡ, ਨੋ, ਗੰਦ ਪਾਇਆ ਹੋਇਆ ਐਕਚੁਅਲੀ ਬਹੁਤ ਜ਼ਿਆਦਾ। ਪਤਾ ਨਹੀਂ ਕਿੰਨੇ ਕੁ ਪੇਜ ਨੇ, ਪਤਾ ਨਹੀਂ ਕਿੰਨੇ ਕੁ ਫੋਨ ਫੋਨ ਲੈ ਕੇ ਦਿੱਤੇ ਹੋਏ ਨੇ ਲੋਕਾਂ ਨੂੰ, ਆ ਫੜੋ ਇਸਤੇਮਾਲ ਕਰੋ। ਤੇ ਜਿਹਨੂੰ ਫ੍ਰੀ ਫੋਨ ਦੇ ਦਿਓ ਅੱਜ ਕੱਲ, ਉਹ ਤਾਂ ਕਹਿੰਦਾ ਜੋ ਮਰਜ਼ੀ ਮੇਰੇ ਤੋਂ ਕਰਾਓ, ਮੈਨੂੰ ਕੀ। ਲੱਖਾ ਸਿਧਾਣੇ ਨੇ ਸਾਰੀ ਦੁਨੀਆ ਨੂੰ ਉਦੋਂ ਮਗਰ ਲਾਤਾ ਸੀਗਾ ਦੀਪ, ਕਿਉਂਕਿ ਦੀਪ ਸਿੱਧੂ ਨੂੰ ਲੋਕੀ ਪਿਆਰ ਕਰਦੇ ਸੀ, ਬਹੁਤ ਬਹੁਤ ਪਿਆਰ ਕਰਨ ਲੱਗ ਪਏ ਦੀਪ ਸਿੱਧੂ ਨੂੰ। ਇਹ ਦੂਸਰੀ ਗੱਲ ਹੈ, ਜਦੋਂ ਇਹਦੇ ਨਾਲ ਘੁੰਮਦੇ ਫਿਰਦੇ, ਬੇਸ਼ੱਕ ਉਹ ਲੱਖਾ ਦੀਪ ਸਿੱਧੂ ਹੋਵੇ, ਬੇਸ਼ੱਕ ਉਹ ਭਾਨਾ ਹੋਵੇ ਤੇ ਬੇਸ਼ੱਕ ਉਹ ਸਿੱਧੂ ਮੂਸੇਵਾਲਾ ਸੀਗਾ, ਇਹ ਬੰਦਾ ਇਸ ਗੱਲ ਤੋਂ ਦੁਖੀ ਹੋ ਜਾਂਦਾ ਅੰਦਰੋਂ। ਕਦੇ ਬਾਡੀ ਲੈਂਗੁਏਜ ਵੀ ਪੜ੍ਹਿਆ ਕਰੋ, ਗੱਲਾਂ 'ਚ ਦੇਖਿਆ ਕਰੋ ਕਿ ਬੰਦਾ ਅੰਦਰੋਂ ਕਿੰਨਾ ਕੁ ਦੁਖੀ ਹੈ। ਇਹ ਬੰਦਾ ਇਸ ਗੱਲੋਂ ਬਹੁਤ ਦੁਖੀ ਹੋ ਜਾਂਦਾ, ਯਾਰ ਮੇਰੇ ਤੋਂ ਤਾਂ ਅੱਗੇ ਲੰਘ ਹੈ, ਮੈਨੂੰ ਤਾਂ ਪੁੱਛਦਾ ਨਹੀਂ ਕੋਈ। ਫਿਰ ਇਹ ਕੀ ਕਰਦਾ, ਫਿਰ ਉਹ ਸਾਰੀ ਆਡੀਅੰਸ ਨੂੰ ਆਪਣੇ ਨਾਲ ਮਿਲਾਉਂਦਾ। ਅਸੀਂ ਪਤਾ ਇੱਕ ਤੁਹਾਨੂੰ ਹੋਰ ਗੱਲ ਦੱਸਾਂ, ਇਹ ਜਦੋਂ ਕੋਈ ਇਹ ਗੱਲਾਂ ਗੌਰ ਨਾਲ ਸੁਣਿਓ, ਗੌਰ ਨਾਲ ਸੁਣਿਓ ਗੱਲਾਂ ਇਹ ਸਾਰੀਆਂ, ਸਾਰਾ ਕੁਝ ਫੋਨ ਫੋਨ ਬੰਦ ਕਰਕੇ ਤੇ ਤੇ ਗੌਰ ਜ਼ਰੂਰ ਕਰਿਓ। ਭਾਨੇ ਸਿੱਧੂ ਦੇ, ਦੀਪ ਸਿੱਧੂ ਦੇ ਜਿਹੜੇ ਬੰਦੇ ਨੇ ਨਾ, ਉਹ ਜ਼ਰੂਰ ਗੌਰ ਨਾਲ ਗੱਲਾਂ ਸੁਣਿਓ ਇਹ, ਔਰ ਇਹ ਗੱਲਾਂ ਤੁਹਾਡੇ ਕੰਮ ਆਉਣਗੀਆਂ। ਜੇ ਤੁਹਾਨੂੰ ਗੱਲਾਂ ਚੰਗੀਆਂ ਲੱਗਣ ਸਮਝ ਗਏ ਤਾਂ ਠੀਕ ਹੈ, ਨਾ ਚੰਗੀਆਂ ਲੱਗਣ ਕਿਉਂਕਿ ਤੁਹਾਡੀ ਸੋਚ ਬੜੀ ਪੁੱਠੀ ਹੈ, ਤੁਸੀਂ ਸੁਣਨੀ ਨਹੀਂ ਗੱਲ, ਬਸ ਤਪੇ ਰਹਿੰਦੇ ਹਰ ਵੇਲੇ। ਤੁਸੀਂ ਇਹ ਗੱਲਾਂ ਨੂੰ ਗੌਰ ਨਾਲ ਸੁਣਿਓ, ਜੇ ਤੁਹਾਨੂੰ ਵਾਕਈ ਲੱਗੇ ਕਿ ਯਾਰ ਗੱਲਾਂ ਸਹੀ ਅਸੀਂ ਸੋਚਿਆ ਹੀ ਨਹੀਂ, ਇਹਨਾਂ ਨੂੰ ਇਸਤੇਮਾਲ ਕਰਿਓ ਗੱਲਾਂ ਨੂੰ। ਨਾ ਚੰਗੀਆਂ ਲੱਗਣ, ਕਿਸੇ ਨੂੰ ਬੁਰਾ ਚੰਗਾ ਕਹਿਣ ਦੀ ਲੋੜ ਨਹੀਂ, ਗੱਲਾਂ ਸਾਈਡ ਤੇ ਰੱਖ ਦਿਓ ਤਾਂ ਆਪਣਾ ਕੰਮ ਕਰੋ। ਇਹ lakha sidhana ਕੀ ਕੀਤਾ ਸੀ ਉਦੋਂ, ਇਹਨੇ ਸਾਰੀ ਜਿਹੜੀ ਪਬਲਿਕ ਸੀਗੀ ਦੀਪ ਸਿੱਧੂ ਦੀ, ਇਸ ਬੰਦੇ ਨੇ ਸਾਰੀ ਆਪਣੇ ਨਾਲ ਲਾ ਲਈ। ਕਿਉਂਕਿ ਅਸੀਂ ਕਹਿ ਦਿੰਦੇ ਹਾਂ ਸਰਕਾਰਾਂ ਨੂੰ, ਇਹ ਸਰਕਾਰਾਂ ਦੇ ਖਿਲਾਫ ਹੁਣ ਹੁਣ ਸਾਰੀ ਦੁਨੀਆ ਨੂੰ, ਪੂਰੇ ਪੰਜਾਬ ਨੂੰ ਤੇ ਬਾਹਰ ਬੈਠੇ ਪੰਜਾਬ ਤੋਂ ਲੋਕਾਂ ਨੂੰ ਵੀ ਸਰਕਾਰ ਦੇ ਖਿਲਾਫ ਕਿਉਂ ਕਰ ਰਿਹਾ, ਇਹ ਵੀ ਕਾਰਨ ਹੈ ਜਿਹੜਾ ਤੁਹਾਨੂੰ ਨਹੀਂ ਸਮਝ ਆਉਣਾ। ਦੀਪ ਸਿੱਧੂ ਬਾਰੇ ਸਰਕਾਰਾਂ ਦੇ ਖਿਲਾਫ ਕਿਉਂ ਕਰਤਾ ਸੀ ਸਾਰਿਆਂ ਨੂੰ? ਕਿਉਂਕਿ ਦੀਪ ਸਿੱਧੂ ਨੂੰ ਮਰਵਾਉਣਾ ਸੀ। ਸਰਕਾਰਾਂ ਨੂੰ ਕਿਸੇ ਨੂੰ ਵੀ, ਕਿਸੇ ਦੇ ਮਰਨ ਤੋਂ ਪਹਿਲਾਂ ਯਾਦ ਕਰੋ, ਮਾੜਾ ਜਿਹਾ ਸੋਚ ਕੇ ਦੇਖੋ, ਕਿਸੇ ਦੇ ਮਰਨ ਤੋਂ ਪਹਿਲਾਂ ਸਰਕਾਰਾਂ ਦੇ ਖਿਲਾਫ ਕੌਣ ਕਰਾਉਂਦਾ? ਇਹੀ lakha sidhana। ਕਿਉਂ ਕਰਾਉਂਦਾ? ਕਿਉਂਕਿ ਮਰਵਾਉਣਾ ਇਹਨਾਂ ਨੇ, ਕਿਉਂਕਿ ਐਕਚੁਅਲੀ ਬਦਮਾਸ਼ ਰਿਹਾ ਨਾ, ਕਿੰਨੇ ਬੰਦੇ ਮਰਵਾਏ, ਔਰ ਬੰਦੇ ਨੂੰ ਮਰਵਾਉਣਾ ਇਹਦੇ ਵਾਸਤੇ ਚੁਟਕੀ ਦਾ ਕੰਮ ਆ। ਇਹਦੇ ਬੰਦੇ ਨੇ ਸ਼ਰੀਫੀ ਦੀ ਲੋਈ ਪਾਈ ਹੋਈ ਆ, ਅੰਦਰੋਂ ਉਹੀ ਆ ਜਿਹੜਾ ਸੀਗਾ। ਔਰ ਇੱਕ ਗੱਲ ਹੋਰ ਮੈਂ ਕਹਿ ਦਵਾਂ ਕਿ ਜਿਹੜੇ ਇਹ ਲੋਕ ਹੁੰਦੇ ਨੇ ਨਾ, ਜਿਹੜੇ ਬਦਮਾਸ਼ੀ ਟਾਈਪ ਜੋ ਇਹ ਰਿਹਾ ਆ, ਤੁਹਾਨੂੰ ਪਤਾ ਹੈ ਕੀ ਸੀਗਾ, ਗੈਂਗਸਟਰ, ਇਹ ਲੋਕ ਜਾਣ ਨਹੀਂ ਦਿੰਦੇ ਦਿਮਾਗ ਦੇ ਵਿੱਚੋਂ, ਦੁਸ਼ਮਣੀਆਂ ਨਹੀਂ ਜਾਣ ਦਿੰਦੇ, ਜੈਲਸਾਂ ਨਹੀਂ ਜਾਣ ਦਿੰਦੇ, ਮਰਨੋਂ ਮਰ ਜਾਣ ਇਹ ਨਹੀਂ ਜਾਣ ਦਿੰਦੇ।
ਤੁਹਾਨੂੰ ਕੁਛ ਇੱਕ ਵੀਡੀਓ ਵੀ ਦਿਖਾਉਣੀਆਂ ਨੇ ਅੱਜ, ਤੁਸੀਂ ਬਸ ਦੋ ਕੁ ਮੈਂ ਗੱਲਾਂ ਕਰਕੇ ਤੁਹਾਨੂੰ ਵੀਡੀਓ ਦਿਖਾਉਣਾ, ਵੀਡੀਓ ਦੇਖਣ ਤੋਂ ਬਾਅਦ ਫਿਰ ਜੋ ਮਰਜ਼ੀ ਫੈਸਲਾ ਕਰਿਓ। ਇਹ ਬੰਦੇ ਨੇ ਕਿਸੇ ਨੂੰ ਨਹੀਂ ਬਖਸ਼ਿਆ। ਇਹ ਕਿਉਂ ਸਰਕਾਰਾਂ ਦੇ ਖਿਲਾਫ ਕਰਾਉਂਦਾ? ਕਿਉਂਕਿ ਜਦੋਂ ਕਿਸੇ ਨੂੰ ਮਰਵਾਉਣਾ ਆ, ਬਾਅਦ ਚ ਲੋਕੀ ਸਾਰੇ ਸਰਕਾਰਾਂ ਦਾ ਨਾਂ ਲੱਗ ਜਾਵੇ, ਫਟਾਫਟ ਨਾਂ ਹੀ ਸਰਕਾਰਾਂ ਦਾ ਲੱਗ ਜਾਵੇ, ਕਿਉਂਕਿ ਆਲਰੇਡੀ ਇਹ ਸਾਰਾ ਕੁਝ ਤਾਣਾ ਬਾਣਾ ਬੁਣ ਦਿੰਦਾ ਆ ਕਿ ਮੇਰਾ ਨਾਂ ਜਾਂ ਮੇਰੇ ਕਿਸੇ ਦਾ ਬੰਦੇ ਦਾ ਨਾਂ ਨਹੀਂ ਆਉਣਾ, ਲੋਕਾਂ ਨੇ ਹੋ ਜਾਣਾ ਸਰਕਾਰਾਂ ਦੁਆਲੇ ਕਿ ਸਰਕਾਰਾਂ ਨੇ ਮਰਵਾ ਦਿੱਤਾ। ਮੈਂ ਕਿਸੇ ਸਰਕਾਰ ਦੇ, ਕਿਸੇ ਵੀ ਸਰਕਾਰ ਦੇ ਹੱਕ ਵਿੱਚ ਨਹੀਂ ਆ। ਜੇ ਕੋਈ ਸੋਚੇ ਵੀ ਪਤਾ ਨਹੀਂ ਮੈਂ ਆਮ ਆਦਮੀ ਪਾਰਟੀ ਦੇ ਹੱਕ 'ਚ ਗੱਲ, ਬਿਲਕੁਲ ਨਹੀਂ। ਮੈਨੂੰ ਸਹੁੰ ਲੱਗੇ ਮੇਰੀ ਮਰੀ ਹੋਈ ਮਾਂ ਦੀ, ਮੈਂ ਕਿਸੇ ਵੀ ਸਰਕਾਰ ਦੀ ਫੇਵਰ ਵਿੱਚ ਨਹੀਂ ਆ, ਨਾ ਕਿਸੇ ਦਾ ਹੱਕ ਦੇ ਵਿੱਚ ਤੇ ਨਾ ਕਿਸੇ ਦਾ ਮੈਂ ਖਿਲਾਫ ਹਾਂ। ਜੋ ਕਰਦੇ ਕਰੀ ਜਾਣ। ਤੇ ਪਰ ਓਨਾ ਕੁਛ ਉਹ ਨਹੀਂ ਹੋ ਰਿਹਾ ਜਿੰਨਾ ਕੁਛ ਤੁਹਾਡੇ ਦਿਮਾਗਾਂ ਦੇ ਵਿੱਚ ਪਾਇਆ ਜਾ ਰਿਹਾ ਸਰਕਾਰਾਂ ਦੇ ਖਿਲਾਫ, ਓਨਾ ਕੁਛ ਨਹੀਂ। ਕਾਰਨ ਇਹੀ ਹੈ, ਬਸ ਇਹਨੂੰ ਟਿਕਟ ਲੈਣੀ ਆ, ਉਹ ਕਿਤੇ ਸੂਤ ਨਹੀਂ ਆ ਰਿਹਾ। ਜਿੰਨੀ ਦੇਰ ਸੂਤ ਨਾ ਆਇਆ ਇਹਨੇ, ਚਲੋ ਪਹਿਲੋਂ ਗੱਲ ਕਰਦੇ ਹਾਂ ਦੀਪ ਸਿੱਧੂ ਬਾਰੇ, ਉਹ ਕਲੀਅਰ ਕਰ ਲਈਏ ਪਹਿਲੋਂ, ਕੰਪਲੀਟ ਕਰ ਲਵਾਂ ਉਸ ਗੱਲ ਨੂੰ। ਦੀਪ ਸਿੱਧੂ ਨੂੰ ਮਰਵਾਤਾ, ਤੁਹਾਡੇ ਕੋਲ ਕੀ ਪ੍ਰੂਫ ਆ ਕਿ ਸਰਕਾਰਾਂ ਨੇ ਹੀ ਮਰਵਾਇਆ ਹੋਊਗਾ? ਤੁਹਾਡੇ ਕੋਲ ਕੀ ਪ੍ਰੂਫ ਆ ਕਿ ਦੀਪ ਸਿੱਧੂ ਨੂੰ ਜੇਲ੍ਹ ਵਿੱਚ ਸਰਕਾਰਾਂ ਨੇ ਹੀ ਕੀਤਾ ਹੋਏਗਾ? ਕੋਈ ਪ੍ਰੂਫ ਨਹੀਂ ਨਾ, ਬਿਲਕੁਲ ਨਹੀਂ ਹੈ। ਜਿਹੜਾ ਵੀ ਬੰਦਾ ਜੇਲ੍ਹ 'ਚ ਜਾਂਦਾ, ਜਿਹੜਾ ਵੀ ਬੰਦਾ ਮਾਰਿਆ ਜਾਂਦਾ, ਉਹਦੇ ਆਲੇ ਦੁਆਲੇ ਲੱਖਾ ਕਿਉਂ ਘੁੰਮਦਾ? ਕਦੇ ਸੋਚਿਆ ਕਿਸੇ ਨੇ? ਨਹੀਂ ਸੋਚਣਾ ਤੁਸੀਂ। ਤੁਹਾਨੂੰ ਪਤਾ ਭਾਨੇ ਸਿੱਧੂ ਦੇ ਨਾਲ ਵੀ ਲੱਖੇ ਦੀ ਕਿੰਨੀ ਦੁਸ਼ਮਣੀ ਸੀਗੀ? ਜੇ ਕੱਲ ਨੂੰ ਹੁਣ ਉਹਨੇ ਲੱਖੇ ਆ ਭਾਨੇ ਸਿੱਧੂ ਵੱਲ ਤੇ ਲੱਖੇ ਸਿਧਾਣੇ ਵੱਲ, ਜੇ ਕੱਲ ਨੂੰ ਦੇਖੋ ਚੌਵੀ ਦੀਆਂ ਵੋਟਾਂ ਆ ਰਹੀਆਂ, ਦੋ ਹਜ਼ਾਰ ਚੌਵੀ ਦੀਆਂ ਵੋਟਾਂ, ਇਹ ਸਾਰਾ ਤਾਣਾ ਬਾਣਾ ਉਹਦਾ ਹੀ ਬੁਣਿਆ ਜਾ ਰਿਹਾ। ਔਰ lakha sidhana ਇਕੱਲਾ ਹੀ ਨਹੀਂ, lakha sidhana ਸਰਕਾਰਾਂ ਦਾ ਬੰਦਾ ਆ, ਇਹ ਸਰਕਾਰਾਂ ਦਾ ਬੰਦਾ, ਛੱਡਿਆ ਹੋਇਆ ਬੰਦਾ ਆ, ਜਸੂਸ ਕਹਿ ਲਓ ਸਰਕਾਰਾਂ ਦਾ। ਤੇ ਇਹਨੂੰ ਟਿਕਟ ਦੇ ਲਾਰੇ ਲੱਗੇ ਹੋਏ ਨੇ, ਪਰ ਲੈਣੀ ਇਹਨੇ ਟਿਕਟ ਇਦਾਂ ਵੀ ਸਰਕਾਰਾਂ ਦਾ ਨਾਮ ਨਾ ਵਿੱਚ ਆਵੇ। ਸਰਕਾਰਾਂ ਨੇ ਵੀ ਇਹ ਕਿਹਾ ਹੋਇਆ ਕਿ ਸਾਡਾ ਨਾਂ ਨਾ ਵਿੱਚ ਆਵੇ, ਕਿਉਂਕਿ ਇਮੇਜ ਬੜੀ ਖਰਾਬ ਆ ਅੱਜ ਕੱਲ੍ਹ। ਬੇਸ਼ੱਕ ਮੜਾਸਾ ਬੰਨ੍ਹ ਕੇ ਤੁਰਿਆ ਫਿਰਦਾ ਤੇ ਸ਼ਰਮ ਦੀ ਲੋਈ ਪਾਈ ਹੋਈ ਉੱਪਰ, ਅੰਦਰੋਂ ਗੰਦ ਆ ਨਿਰਾ। ਇਹ ਵੀਡੀਓ ਸਿਧਾਣੇ, ਮੈਨੂੰ ਇਹਨਾਂ ਦੇ ਨਾਂ 'ਚ ਕਨਫਿਊਜ਼ਿੰਗ ਹੋ ਜਾਂਦੀ ਐਕਚੁਅਲੀ ਦੋਨਾਂ ਦੇ। ਲੱਖੇ ਸਿਧਾਣੇ ਨੂੰ ਵੀ ਜ਼ਰੂਰ ਦਿਖਾ ਦਿਓ। ਮੈਂ ਲੱਖੇ ਸਿਧਾਣੇ ਦੇ ਜਿਹੜੇ, ਮੈਂ ਅਗੇਨ ਯਾਦ ਕਰਾਉਣਾ ਕਿ ਜਿਹੜੇ ਲੱਖੇ ਸਿਧਾਣੇ ਦੇ ਜਿਹੜੇ ਬਹੁਤ ਵੱਡੇ ਪ੍ਰਸ਼ੰਸਕ ਨੇ ਨਾ, ਅੰਧ ਵਿਸ਼ਵਾਸੀ, ਜਿਹੜੇ ਜਿਹੜੇ ਅੰਧਾ ਵਿਸ਼ਵਾਸ ਕਰਕੇ ਨਾਲ ਤੁਰੇ ਹੋਏ ਨੇ, ਆਪਣੇ ਘਰ ਬਾਰ ਛੱਡ ਕੇ, ਆਪ ਵੀ ਗਾਲਾਂ ਖਾਂਦੇ ਆ ਤੇ ਲੋਕਾਂ ਨੂੰ ਵੀ ਗਾਲਾਂ ਕੱਢਦੇ, ਉਹਨਾਂ ਲੋਕਾਂ ਨੂੰ ਮੈਂ ਕਹਿੰਦਾ ਇਸ ਵੀਡੀਓ ਤੇ ਗੰਦਾ ਕਮੈਂਟ ਕਰਨਾ ਕਰੀ ਜਾਓ, ਮੈਂ ਰੋਕਦਾ ਨਹੀਂ, ਪਰ ਤੁਹਾਡੇ ਕਮੈਂਟ ਨੂੰ ਨਹੀਂ ਕੋਈ ਪੜ੍ਹੇਗਾ। ਉਸ ਤੋਂ ਪਹਿਲਾਂ ਮੈਂ ਪੜ੍ਹ ਕੇ ਉੱਥੇ ਆਪਸ਼ਨ ਹੈਗਾ ਅੱਜ ਕੱਲ੍ਹ delete and block the user, I will delete and block. ਮੈਂ ਤੁਹਾਡੇ ਵਾਲੀ ਗੰਦੀ ਜ਼ੁਬਾਨ ਮੈਂ ਲਿਖਣਾ ਨਹੀਂ ਚਾਹੁੰਦਾ। bhana sidhu ਨਾਲ ਬੜੀ ਦੁਸ਼ਮਣੀ, ਤੁਹਾਨੂੰ ਯਾਦ ਆ ਭਾਨੇ ਸਿੱਧੂ ਦੇ ਪਿੰਡ ਜਾ ਕੇ ਕਿੰਨਾ ਜਲੂਸ ਕੱਢਿਆ ਸੀ ਇਹਨੇ, ਲੱਖੇ ਸਿਧਾਣੇ ਨੇ।
ਯਾਦ ਹੈ? ਆਓ ਤੁਹਾਨੂੰ ਫਿਰ ਯਾਦ ਕਰਾਉਣਾ। ਮੇਰੇ ਕੋਲ ਸਾਰਾ ਕੁਛ ਹੀ ਆ, ਮੈਂ ਤੁਹਾਨੂੰ ਯਾਦ ਕਰਾਉਣਾ ਕਿ ਲੱਖੇ ਸਿਧਾਣੇ ਨੇ ਬਹੁਤ ਜਲੂਸ ਕੱਢਿਆ ਸੀ, ਉਹ ਵੀਡੀਓ ਤੇ ਨਹੀਂ, ਪਰ ਇਹ ਜਿਹੜਾ ਅੱਜ ਬਹੁਤ ਬਣਿਆ ਫਿਰਦਾ ਕਿ ਭਾਨੇ ਸਿੱਧੂ ਦਾ ਪਤਾ ਨਹੀਂ ਕਿੰਨਾ ਕਿ ਇਹ ਫੇਵਰ ਦੇ ਵਿੱਚ ਹੈ ਤੇ ਕਿੰਨਾ ਕੁ ਉਹਨੂੰ ਪਿਆਰ ਕਰਦਾ ਹੈ ਨਾ, ਇਹ ਅੱਜ ਮੈਂ ਤੁਹਾਨੂੰ ਦਿਖਾਉਣਾ ਕਿ ਇਹ ਇਹਨੇ ਕਿਸੇ ਨੂੰ ਵੀ ਨਹੀਂ ਛੱਡਿਆ, ਜਿਹੜਾ ਵੀ ਜਿਹਦੇ ਨਾਲ ਵੀ ਰਿਹਾ ਉਹ ਮਰ ਗਿਆ। ਇਹ ਦੋਨੇ ਹੀ ਜਣੇ ਸੱਚ, lakha sidhana ਤੇ ਸਿਮਰਨਜੀਤ ਸਿਮਰਤ ਸਿਮਰਨਜੀਤ ਸਿੰਘ ਮਾਨ, ਇਹ ਜਿਹੜੇ ਨੇ ਨਾ, ਇਹ ਦੋਨੇ ਹੀ ਜਿਹਦੇ ਦੁਆਲੇ ਹੁੰਦੇ ਨੇ ਉਹ ਮਾਰੀ ਜਾਂਦਾ ਜਾਂ ਫਿਰ ਜੇਲ੍ਹ 'ਚ ਸੜ ਜਾਂਦਾ। ਇਹ ਯਾਦ ਰੱਖਿਓ ਗੱਲਾਂ, ਇਹਦੇ ਪਿੱਛੇ ਬੜੀ ਵੱਡੀ ਪੋਲਿਟਿਕਸ ਆ। ਅੱਜ ਸੁਣੋ ਪਹਿਲੋਂ ਕਿ lakha sidhana ਇਹਦੇ ਪਿੰਡ ਗਿਆ ਸੀ, ਇਹਦਾ ਬੜਾ ਜਲੂਸ ਕੱਢਿਆ ਸੀ। ਔਰ ਇਹ ਮੈਂ ਜਿੰਨਾ ਕੁ ਆਬਜ਼ਰਵ ਕੀਤਾ ਥੋੜੇ ਦਿਨਾਂ ਵਿੱਚ, ਗਾਲਾਂ ਬਹੁਤ ਗੰਦੀਆਂ ਗੰਦੀਆਂ ਕੱਢਦਾ ਹੈ bhana sidhu. ਪਰ ਇੱਕ ਚੀਜ਼ ਹੋਰ ਮੈਂ ਨੋਟ ਕੀਤੀ ਆ, ਇਹ ਬੰਦਾ ਥੋੜਾ ਲਾਈ ਲੱਗ ਗਿਆ, ਮਗਰ ਲੱਗ ਜਾਂਦਾ, ਸ਼ਾਇਦ ਦਿਲ ਦਾ ਨਹੀਂ ਮਾੜਾ, ਮੈਨੂੰ ਸ਼ਾਇਦ ਮੇਰੀ ਜੱਜਮੈਂਟ ਗਲਤ ਵੀ ਹੋ ਸਕਦੀ ਹੈ, ਪਰ ਮੈਨੇ ਜਿੰਨਾ ਕੁ ਥੋੜੇ ਦਿਨ ਤੋਂ ਮੈਂ ਬਹੁਤ ਵਾਚ ਕੀਤਾ ਇਹਦੀਆਂ ਗੱਲਾਂ ਗੁੱਲਾਂ ਤੋਂ, ਗਾਲਾਂ ਤੇ ਛੱਡੋ ਮੈਂ ਉਹ ਜ਼ਿਕਰ ਨਹੀਂ ਕਰਨਾ ਚਾਹੁੰਦਾ, ਫਿਰ ਮੈਨੂੰ ਲਿਖਣਾ ਪੈਣਾ ਪਲੱਸ ਅਠਾਰਾਂ ਓਨਲੀ, ਮੈਂ ਲਿਖਣਾ ਨਹੀਂ ਚਾਹੁੰਦਾ ਉਹ। ਪਰ ਇਹ ਜਿੰਨਾ ਕੁ ਮੈਂ ਆਬਜ਼ਰਵ ਕੀਤਾ, ਇਹਨੂੰ ਦੇਖਿਆ, ਮੈਨੂੰ ਲੱਗਦਾ ਕਿ bhana sidhu ਥੋੜਾ ਸੈਂਸਿਟਿਵ ਆ, ਥੋੜਾ ਇਹ ਲਾਈ ਲੱਗ ਆ ਤੇ ਇਹ ਬਸ ਗੱਲਾਂ ਦੇ ਵਿੱਚ ਆ ਜਾਂਦਾ, ਇਹਨੂੰ ਪੰਪ ਦੇ ਕੇ ਜੋ ਮਰਜ਼ੀ ਕਰਾਈ ਜਾਓ, ਇਹ ਇਦਾਂ ਦਾ ਬੰਦਾ ਹੈ। ਤੇ ਲੱਖੇ ਸਿਧਾਣੇ ਦਾ ਪੰਪ ਠੋਕਿਆ ਪਿਆ ਇਹਨੂੰ ਪੂਰੀ ਤਰ੍ਹਾਂ ਇਸ ਵੇਲੇ। ਇਹ ਓਨਾ ਮਾੜਾ ਹੈ ਨਹੀਂਗਾ ਜਿੰਨਾ ਇਹਦੇ ਆਲੇ ਦੁਆਲੇ ਦੇ ਲੋਕ ਇਹਨੂੰ ਬਣਾਈ ਜਾਂਦੇ ਨੇ। ਭਾਨੇ ਸਿੱਧੂ ਨੂੰ ਮੈਂ ਛੋਟਾ ਭਰਾ ਆ, ਦੇਖ ਭਾਨੇ, ਮੈਂ ਤੇਰਾ ਕੋਈ ਦੁਸ਼ਮਣ ਨਹੀਂ ਆ, ਮੈਂ ਤੇਰਾ ਵੱਡੇ ਭਾਈਆਂ ਵਾਂਗੂ, ਜਦੋਂ ਮਰਜ਼ੀ ਨੰਬਰ ਸਕਰੀਨ ਤੇ ਮੈਂ ਦਿੱਤਾ ਹੁੰਦਾ, ਜਦੋਂ ਮਰਜ਼ੀ ਮੇਰੇ ਨਾਲ ਗੱਲ ਕਰੀ, ਮੈਂ ਤੈਨੂੰ ਸਮਝਾਵਾਂਗਾ ਵੀ ਛੋਟੇ ਭਰਾ ਵਾਂਗੂ। ਪਰ ਗੱਲ ਇਹ ਹੈ ਕਿ ਸਮਝਣ ਦੀ ਤੇ ਕੋਸ਼ਿਸ਼ ਕਰੇਗਾ, ਇਹਨਾਂ ਲੋਕਾਂ ਦੇ ਮਗਰ ਨਾ ਲੱਗ, ਆਪਣਾ ਘਰ ਸੰਭਾਲ, ਹੱਡਾਂ ਨਹੁੰਆਂ ਦੀ ਕਮਾਈ ਕਰਨੀ ਸ਼ੁਰੂ ਕਰੋ, ਬੜਾ ਪੈਸਾ ਕਮਾ ਲਿਆ ਤੇ ਥੋੜਾ ਜੇ ਸੇਵਾ ਵੀ ਕਰਨੀ ਹੈ ਕਰੋ ਪੰਜਾਬ ਦੀ, ਪਰ ਇਦਾਂ ਨਹੀਂ, ਤਰੀਕਾ ਬੜਾ ਗਲਤ ਆ ਤੁਹਾਡਾ, ਇਸ ਤਰੀਕੇ ਨੂੰ ਛੱਡ ਕੇ ਸੇਵਾ ਕਰੋ। ਐਨੀਵੇ, ਇਹ ਦੇਖ ਲਿਓ ਤੁਸੀਂ, ਲਿਖ ਕੇ ਰੱਖ ਲਓ, ਕਿਤੇ ਨਾ ਕਿਤੇ ਤੁਹਾਨੂੰ ਇਹ ਮਹਿਸੂਸ ਹੋਏਗਾ ਕਿ ਉਹ ਪਰਮਜੀਤ ਸਹੀ ਕਹਿੰਦਾ ਸੀਗਾ। ਇਹ ਗੇਮ ਕੀ ਹੋਣੀ ਆ ਭਾਨੇ ਸਿੱਧੂ ਦੇ, ਭਾਨੇ ਸਿੱਧੂ ਦਾ ਹੁਣ ਇਹਨਾਂ ਨੇ ਜਿੱਦਾਂ ਇਹਨੇ ਇਹਨੇ ਲੱਖੇ ਸਿਧਾਣੇ ਨੇ ਇਸਤੇਮਾਲ ਕਰਨਾ ਨਾ, ਉਹ ਸੁਣ ਲਓ। ਇਹ ਜਿਹੜੀ ਜਿੰਨੇ ਵੀ ਜਿੱਦੇ ਵੀ ਤੁਸੀਂ ਤਿੰਨ ਤਰੀਕ ਨੂੰ ਵੀ ਇਕੱਠ ਕਰ ਰਹੇ ਹੋ, ਭਾਨੇ ਸਿੱਧੂ ਦੇ ਨਾਂ ਤੇ ਕਰ ਰਹੇ ਹੋ, ਪਰ ਇਹਨੂੰ ਇਸਤੇਮਾਲ ਕਰੇਗਾ lakha sidhana. ਜਿਹੜਾ ਤੁਸੀਂ ਇਕੱਠ ਕੀਤਾ ਸੀਗਾ ਇਹ ਭਾਨੇ ਸਿੱਧੂ ਦੇ ਪਿੰਡ ਥੋੜੇ ਦਿਨ ਪਹਿਲਾਂ, ਬਹੁਤ ਇਕੱਠ ਸੀ, ਮੈਂ ਹੈਰਾਨ ਹੋ ਗਿਆ ਵੀ ਇੰਨੀ ਵਿਹਲੀ ਜਨਤਾ ਇੰਡੀਆ ਦੇ ਵਿੱਚ। ਜਿਹੜਾ ਵੀ ਉਹ ਇਕੱਠ ਸੀਗਾ ਨਾ, ਜਿੰਨੇ ਲੋਕੀ ਵੀ ਆਏ ਸਨ, ਉਹ ਇਕੱਠ ਕੀਤਾ ਗਿਆ ਸੀ ਭਾਨੇ ਸਿੱਧੂ ਦੇ ਨਾਂ ਤੇ, ਇਸਤੇਮਾਲ ਕੀਤਾ ਗਿਆ ਲੋਕਾਂ ਨੂੰ। ਪਰ ਉਸ ਇਕੱਠ ਨੂੰ ਇਸਤੇਮਾਲ ਕੌਣ ਕਰੇਗਾ, ਉਹ ਵਰਤਿਆ ਕਿੱਥੇ ਜਾਏਗਾ? ਉਹ ਵਰਤਿਆ ਜਾਏਗਾ ਲੱਖੇ ਸਿਧਾਣੇ ਦੀਆਂ ਵੋਟਾਂ ਨਾਲ। ਤੁਸੀਂ ਲੱਖੇ ਸਿਧਾਣੇ ਦੇ ਪੇਜ ਤੇ ਜਾ ਕੇ ਦੇਖੋ, ਸੁਣੋ, ਇਹ ਬੰਦਾ ਇਹ ਲੱਖੇ ਭਾਨੇ ਸਿੱਧੂ ਦੇ ਨਾਂ ਤੇ ਪਿੰਡਾਂ 'ਚ ਜਾਂਦਾ, ਉੱਥੇ ਪ੍ਰਚਾਰ ਕੀ ਕਰਦਾ ਉਹ ਸੁਣਿਓ ਕਿ ਮੈਨੂੰ ਐਮ ਐਲ ਏ ਬਣਾਓ, ਮੈਨੂੰ ਐਮ ਪੀ ਬਣਾਓ, ਵੋਟਾਂ ਦੀ ਗੱਲ ਕਰਦਾ ਉੱਥੇ ਜਾ ਕੇ। ਇਹ ਬੰਦੇ ਨੇ ਇੰਨੇ ਕੁ ਸੈੱਲ ਰੱਖੇ ਹੋਏ ਨੇ, ਆਲੇ ਦੁਆਲੇ ਲੋਕੀ ਰੱਖੇ ਹੋਏ ਨੇ। ਦੀਪ ਸਿੱਧੂ ਨੂੰ ਮੈਂ ਇਹ ਨਹੀਂ ਕਹਿੰਦਾ, ਸ਼ਾਦੀ ਨਾਲ ਨਹੀਂ ਕਹਿੰਦਾ ਕਿ ਇਹਨੇ ਮਰਵਾਤਾ, ਪਰ ਕਿਤੇ ਨਾ ਕਿਤੇ ਇਹਦਾ ਹੱਥ ਜ਼ਰੂਰ ਆ ਉਹਨੂੰ ਮਰਵਾਉਣ ਵਿੱਚ ਵੀ ਤੇ ਉਹਨੂੰ ਜੇਲ੍ਹ ਵਿੱਚ ਭੇਜਣ ਲਈ ਵੀ ਕਿਤੇ ਨਾ ਕਿਤੇ ਉਹਦਾ ਇਹਦਾ ਹੱਥ ਜ਼ਰੂਰ ਆ, ਕਿਉਂਕਿ ਇਹ ਬੜੀ ਕੁੱਤੀ ਸ਼ੈ ਆ ਇਹ ਬੰਦਾ। ਮੇਰੀ ਕੋਈ ਇਹਨਾਂ ਦੁਸ਼ਮਣੀ, ਜੇ ਮੈਂ ਕਹਾਂ ਵੀ ਮੈਂ ਕੀੜਾ ਕੱਢਦਾ, ਮੇਰੀ ਕੋ ਮੈਨੂੰ ਨਹੀਂ ਪਤਾ ਇਹ ਕੌਣ ਹੈਗਾ ਕੌਣ ਨਹੀਂ, ਮੈਨੂੰ ਇਹਦੇ ਪਿੰਡ ਦਾ ਵੀ ਨਹੀਂ ਪਤਾ, ਸਿਧਾਣਾ ਸ਼ਾਇਦ ਇਹਦਾ ਪਿੰਡ ਹੋਏਗਾ ਜਿਹੜਾ ਇਹਦੇ ਪਿੱਛੇ ਲਾਇਆ ਹੋਇਆ ਨਾਂ ਦੇ, ਨਾ ਮੇਰੇ ਕੋਲ ਇਹਦਾ ਨੰਬਰ, ਨਾ ਮੈਂ ਲੈਣਾ ਚਾਹੁੰਦਾ। ਤੇ ਗੱਲ ਇਹ ਹੈ ਕਿ ਇਹ ਲੋਕੀ ਇਹ ਇਹੋ ਜਿਹਾ ਜਿਹੜਾ ਅੰਦਰਲਾ ਗੈਂਗਸਟਰ ਹੈ ਨਾ, ਨਾ ਇਹਦੇ ਅੰਦਰੋਂ ਮਰਿਆ ਤੇ ਨਾ ਹੀ ਮਰਨਾ, ਉਹਨੇ ਮਰਵਾਉਣਾ ਆ ਸਗੋਂ ਲੋਕਾਂ ਨੂੰ। ਜਿਵੇਂ ਮੈਂ ਕਿਹਾ, ਜਿਵੇਂ ਆ ਭਾਨੇ ਸਿੱਧੂ ਨੇ ਵੀ ਗੱਲਾਂ ਗੁੱਲਾਂ ਕੀਤੀਆਂ, ਜਿਹੜੀਆਂ ਇਹ ਗੱਲਾਂ ਸੁਣ ਕੇ ਜਿਹੜੀਆਂ ਇਹ ਜੈਲਸੀਆਂ ਆ ਕਦੇ ਵੀ ਗੈਂਗਸਟਰ ਦੇ ਅੰਦਰੋਂ ਨਹੀਂ ਜਾਂਦੀਆਂ, ਕਦੇ ਵੀ ਨੋਟ ਕਰ ਲਿਓ, ਕਦੇ ਵੀ ਨੋਟ ਕਰ ਲਿਓ। ਜਿਹੜਾ ਸਿੱਧੂ ਮੂਸੇਵਾਲੇ ਦਾ ਜਿਹੜਾ ਹੋਇਆ ਨਾ ਕਤਲ, ਉਹ ਸੁਣਦੇ ਹੋ ਨਾ ਤੁਸੀਂ ਬਿਸ਼ਨੋਈ ਦੀਆਂ ਗੱਲਾਂ, ਕਦੋਂ ਦੀਆਂ ਗੱਲਾਂ ਕੱਢ ਕੱਢ ਕੇ ਕਹਿੰਦਾ ਸਾਡੇ ਦਿਲ 'ਚ ਉਹ ਸੀ, ਆਹ ਸੀ, ਅਸੀਂ ਬਦਲਾ ਲੈਣਾ ਹੀ ਸੀ। ਇਹ ਲੋਕਾਂ ਦੇ ਅੰਦਰੋਂ ਨਹੀਂ ਜਾਂਦੀਆਂ ਚੀਜ਼ਾਂ, ਇਹ ਕਦੇ ਵੀ ਅਜਮਾ ਕੇ ਦੇਖ ਲਓ। ਔਰ ਜਿਹੜੇ ਨਾਲ ਫਿਰਦੇ ਨੇ ਵਨ ਬਾਈ ਵਨ ਸਾਰਿਆਂ ਨੂੰ ਇਦਾਂ ਹੀ ਕਰੇਗਾ। ਭਾਨੇ ਸਿੱਧੂ ਨੂੰ ਜਾਂ ਤੇ ਦੋ ਹਜ਼ਾਰ ਚੌਵੀ ਦੀਆਂ ਵੋਟਾਂ ਤੱਕ ਜੇਲ੍ਹ 'ਚ ਰੱਖੇਗਾ, ਗੌਰ ਨਾਲ ਸੁਣ ਲਿਓ ਮੇਰੀਆਂ ਗੱਲਾਂ ਅੱਜ, ਜਾਂ ਤੇ ਇਹ ਜੇਲ੍ਹ ਵਿੱਚ ਹੀ ਰੱਖੇਗਾ ਭਾਨੇ ਸਿੱਧੂ ਨੂੰ ਚੌਵੀ ਦੀਆਂ ਵੋਟਾਂ ਖਤਮ ਹੁੰਦਿਆਂ ਹੋਣ ਤੱਕ, ਤੇ ਜਾਂ ਫਿਰ ਬਾਹਰ ਆਇਆ ਤੇ ਇਹਨੂੰ ਮਰਵਾਇਆ ਜਾਏਗਾ ਇਹਦੇ ਵੱਲੋਂ ਹੀ। ਇਹਦੇ ਜਿਹੜੇ ਸਾਰਾ ਗਰੁੱਪ ਆ, ਕੱਲਾ ਨਹੀਂਗਾ ਇਹ। This is big game actually. Bhana Sidhu Deep, ਇੱਕ ਤਾਂ ਮੈਨੂੰ ਨਾਂ 'ਚ ਕਨਫਿਊਜ਼ ਹੋ ਜਾਣਾ ਦੋਨਾਂ ਦੇ। ਲੱਖੇ ਸਿਧਾਣੇ ਦੇ ਜਿਹੜਾ ਸਰਕਲ ਹੈ, ਸੁਣੋ, ਇਹ ਮਤ ਸੋਚੋ ਕਿ lakha sidhana ਪੰਜ ਸੱਤ ਦਸ ਬੰਦਿਆਂ ਦੀ ਟੀਮ ਆ, ਇਹ ਸਰਕਾਰ ਦੇ ਨਾਲ ਜੁੜੇ ਹੋਏ ਲੋਕ ਨੇ। ਬੜੀ ਵੱਡੀ ਗੇਮ ਚੱਲ ਰਹੀ ਹੈ ਇਹ ਜਿਹੜੀ ਪੰਜਾਬ ਨੂੰ ਸਮਝ ਨਹੀਂ ਆ ਰਹੀ, ਔਰ ਇਹਨਾਂ ਨੇ ਆ ਇਕੱਠ ਕਰ ਕਰਕੇ ਪੰਜਾਬ ਦਾ ਬੇੜਾ ਗਰਕ ਕਰਨਾ। ਭਾਨੇ ਸਿੱਧੂ ਦਾ ਭਰਾ ਨਾਲ ਫਿਰਦਾ ਆ, ਉਹਦੇ ਤੱਕ ਵੀ ਵੀਡੀਓ ਪਹੁੰਚਾ ਦਿਓ। ਭਾਨੇ ਸਿੱਧੂ ਤੋਂ ਬਾਅਦ ਤੇਰਾ ਨੰਬਰ ਲੱਗ ਜਾਣਾ, ਤੂੰ ਹੁਣ ਅੱਜ ਕੱਲ੍ਹ ਇਹਦੀ ਖੱਬੀ ਸੱਜੀ ਬਾਂਹ ਹੋਇਆ ਫਿਰਦਾ ਲੱਖੇ ਸਿਧਾਣੇ ਦਾ। ਛੋਟੇ ਵੀਰ, ਤੇਰਾ ਨੰਬਰ ਇਹਨੇ ਲਵਾ ਦੇਣਾ, ਮੈਂ ਤੈਨੂੰ ਕੰਨ ਖੋਲ ਕੇ ਸੁਣ ਲੈ ਇਸ ਗੱਲ ਨੂੰ। ਜਿੰਨਾ ਕਿ ਮੈਂ ਇਹਨੂੰ ਥੋੜੇ ਕੁ ਦਿਨਾਂ ਤੋਂ ਵਾਚ ਕੀਤਾ ਨਾ, ਇਹਦੀਆਂ ਚੀਜ਼ਾਂ, ਇਹਦੀਆਂ ਪੁਰਾਣੀਆਂ ਨਵੀਆਂ ਚੀਜ਼ਾਂ, ਇਹ ਬੰਦਾ ਕਿਸੇ ਨੂੰ ਨਹੀਂ ਬਖਸ਼ਦਾ। ਦੀਪ ਸਿੱਧੂ ਨੂੰ ਕੀ ਉਹਨਾਂ ਕੀਤਾ ਤੁਸੀਂ ਸਾਰੇ ਜਾਣਦੇ ਹੋ। ਜ਼ਹਿਰ ਕਿੱਦਾਂ ਉਗਲਦੇ ਨੇ, ਇਹੀ ਇਹਨੇ ਭਾਨੇ ਸਿੱਧੂ ਲਈ ਕੀਤਾ, ਜ਼ਹਿਰ ਉਗਲਦਾ ਰਿਹਾ। ਇਹੀ ਇਹਨੇ ਦੀਪ ਸਿੱਧੂ ਦੇ ਨਾਲ ਰਹਿ ਕੇ ਵੀ, ਦੀਪ ਸਿੱਧੂ ਉਹ ਵੀ ਤੁਹਾਨੂੰ ਸੁਣਾ ਦਿੰਦਾ ਕਿ ਦੀਪ ਸਿੱਧੂ ਬਾਰੇ ਦੀ ਕੀ ਸੋਚ ਸੀ, ਇਹ ਵੀ ਸੁਣਾ ਦਾਂਗਾ, ਤੇ ਅਜੇ ਭਾਨੇ ਸਿੱਧੂ ਦੇ ਖਿਲਾਫ ਇਹ ਕੀ ਸੀ ਇਹ ਵੀ ਤੁਹਾਨੂੰ ਸਾਰਾ ਕੁਝ ਸੁਣਾ ਦਾਂਗਾ ਅੱਜ।
ਗੱਲ ਇਹ ਆ ਕਿ ਤੁਹਾਨੂੰ ਲੋਕਾਂ ਨੂੰ ਸਮਝ ਨਹੀਂ ਆ ਰਹੀ। ਮੈਂ ਨਹੀਂ ਕਹਿੰਦਾ ਮੈਂ ਬਹੁਤ ਵੱਡਾ ਕੋਈ ਮੈਂ ਪੀ ਐਚ ਡੀ ਕੀਤੀ ਇਹਨਾਂ ਗੱਲਾਂ ਤੇ ਜਾਂ ਬਹੁਤ ਵੱਡਾ ਫਿਲਾਸਫਰ ਆ, ਮੈਂ ਨਹੀਂ ਕਹਿੰਦਾ, ਪਰ ਮੈਂ ਲੋਕਾਂ ਦੀ ਸਿਰਫ ਜ਼ੁਬਾਨ, ਮੂੰਹ ਚੋਂ ਨਿਕਲਦੀਆਂ ਗੱਲਾਂ ਹੀ ਨਹੀਂ ਸੁਣਦਾ, ਮੈਂ ਬਾਡੀ ਲੈਂਗੁਏਜ ਵੀ ਦੇਖਦਾ ਹੁੰਦਾ। ਤੁਹਾਨੂੰ ਵੀ ਕਹਿਣਾ ਹੁੰਦਾ ਕਿ ਬਾਡੀ ਲੈਂਗੁਏਜ ਤੋਂ ਪੰਜਾਹ ਪਰਸੈਂਟ ਤੁਸੀਂ ਬੰਦੇ ਦੀ ਸੱਚਾਈ ਜਾਂ ਉਹਦੀ ਝੂਠਿਆਈ ਦਾ ਪਤਾ ਲਾ ਸਕਦੇ ਹੋ ਬੰਦੇ ਦੀ ਬਾਡੀ ਲੈਂਗੁਏਜ ਤੋਂ। ਇਹ ਬਹੁਤ ਜ਼ਰੂਰੀ। ਕਦੇ ਵੀ ਦੇਖ ਲਓ, ਜਿਹੜੇ ਵੱਡੇ ਵੱਡੇ ਜਿਹੜੀਆਂ ਨਾ ਇਮੀਗ੍ਰੇਸ਼ਨ ਹੋਵੇ, ਇਮੀਗ੍ਰੇਸ਼ਨ 'ਚ ਕਿਤੇ ਵੀ ਜਾਓ ਤੁਸੀਂ ਜਾਂ ਪੁਲਿਸ ਜਿਹੜੀਆਂ ਸੱਚੀ ਦੀ ਪੁਲਿਸ ਆ, ਇਹ ਨਹੀਂ ਕਿ ਐਵੇਂ ਸੱਚੀ ਮੁੱਚੀ ਜਿਹੜੀ ਪੁਲਿਸ ਜਿਹੜੇ ਆਪਣੀ ਡਿਊਟੀ ਨੂੰ ਸਮਝਦੇ ਨੇ, ਉਹ ਤੁਹਾਡੇ ਨਾਲ ਗੱਲ ਕਰਦੇ ਕਰਦੇ ਤੁਹਾਡੀ ਬਾਡੀ ਲੈਂਗੁਏਜ ਨੂੰ ਪੜ੍ਹਦੇ ਹੁੰਦੇ ਨੇ, ਤੁਹਾਡੇ ਚਿਹਰੇ ਨੂੰ, ਤੁਹਾਡੀਆਂ ਅੱਖਾਂ ਨੂੰ, ਤੁਹਾਡੀ ਪੂਰੀ ਬਾਡੀ ਨੂੰ ਪੜ੍ਹਦੇ ਨੇ। ਇੱਥੇ ਸਾਡੇ ਗੋਰੇ ਇਦਾਂ ਕਰਦੇ ਨੇ, ਤੁਸੀਂ ਖੜੇ ਉਹਨਾਂ ਨੂੰ, ਉਹ ਤੁਹਾਨੂੰ ਮਹਿਸੂਸ ਨਹੀਂ ਹੋਣ ਦੇਣਗੇ, ਪਰ ਉਸ ਪੂਰੇ ਦੀ ਪੂਰੀ ਤੁਹਾਡੀ ਬਾਡੀ ਨੂੰ ਆਬਜ਼ਰਵ ਕਰ ਰਹੇ ਹੁੰਦੇ ਨੇ। ਇਦਾਂ ਮੈਂ ਵੀ ਕਰਦਾ, ਮੈਨੂੰ ਪਤਾ ਨਹੀਂ ਆਦਤ ਆ। ਕਿਉਂ ਲੋਕਾਂ ਨੂੰ ਤੁਸੀਂ ਸੂਲੀ ਟੰਗਿਆ? ਕਦੇ ਕਿਤੇ ਧਰਨਾ, ਕਦੇ ਕਿਤੇ ਧਰਨਾ, ਕਦੇ ਕਿਤੇ ਧਰਨਾ। ਕਿਸਾਨ ਅੰਦੋਲਨ ਧਰਨਾ ਲੱਗਾ ਸੀ, ਜਾਇਜ਼ ਸੀ। ਬੰਦੀ ਸਿੰਘ ਸਿੰਘਾਂ ਨੂੰ ਛਡਾਉਣਾ, ਉਹਦੇ ਵਾਸਤੇ ਧਰਨਾ ਲਾਉਣਾ ਬਿਲਕੁਲ ਜਾਇਜ਼ ਆ, ਮੈਂ ਨਾਲ ਆ। ਤੁਹਾਨੂੰ ਯਾਦ ਹੋਏਗਾ ਮੈਂ ਕਿਸਾਨ ਅੰਦੋਲਨ ਸਮੇਂ ਸਮੇਂ ਹਮੇਸ਼ਾ ਨਾਲ ਸੀ, ਫਾਈਨੈਂਸ਼ਲੀ ਵੀ ਰਿਹਾ ਤੇ ਇੱਥੋਂ ਬੈਠਾ ਸਪੋਰਟ ਵੀ ਕਰਦਾ, ਜੋ ਕੁਝ ਫੇਸਬੁੱਕ ਤੇ ਮੈਂ ਸ਼ੇਅਰ ਕਰਦਾ ਸੀ, ਬੋਲ ਬੋਲ ਕੇ ਵੀ ਤੁਰਾਂ ਦੇ ਵੀਡੀਓ ਸ਼ੇਅਰ ਕਰਕੇ ਜਿੰਨਾ ਮੈਂ ਕਰ ਸਕਦਾ ਸੀ ਕਰਦਾ ਰਿਹਾ। ਬੰਦੀ ਸਿੰਘਾਂ ਨੂੰ ਛਡਾਉਣ ਵਾਸਤੇ ਬੜੀ ਵਾਰੀ ਮੈਂ ਗੱਲ ਕੀਤੀ ਹੈ, ਉਹ ਮੰਨਦੇ ਆ ਉਹਨਾਂ ਵਾਸਤੇ ਇਕੱਠੇ ਹੋਣੇ ਚਾਹੀਦੇ ਆ, ਧਰਨੇ ਲਾਓ, ਪਰ ਉਹ ਵੀ ਧਰਨੇ ਇਦਾਂ ਦੇ ਹੋਣੇ ਚਾਹੀਦੇ ਕਿ ਆਮ ਲੋਕਾਂ ਨੂੰ ਨਾ ਤੰਗ ਕੀਤਾ ਜਾਵੇ। ਆਹ ਧਰਨੇ ਤੁਸੀਂ ਫਿਰ ਕੋਈ ਸੇਫਟੀ ਨਹੀਂ, ਕੋਈ ਕੁਛ ਨਹੀਂ। ਉੱਥੇ ਤੁਸੀਂ ਦੇਖਿਆ ਕਿੱਡੇ ਵੱਡੇ ਖੰਭੇ ਤੇ ਕਿੱਦਾਂ ਚੜੇ ਹੋਏ ਨੇ ਲੋਕੀ, ਜੋ ਖੰਭਾ ਡਿੱਗੇਗਾ, ਜਿਹਦੇ ਵਿੱਚ ਕਰੰਟ ਹੋਵੇ ਖੰਭਾ ਡਿੱਗੇਗਾ, ਜਾਂ ਬਿਨਾਂ ਕਰੰਟ ਤੋਂ ਵੀ ਖੰਭਾ ਇੰਨੇ ਲੋਡ ਨਾਲ ਡਿੱਗ ਸਕਦਾ। ਜਿਹੜੇ ਉੱਪਰ ਚੜੇ ਉਹ ਵੀ ਮਰਨਗੇ ਤੇ ਜਿਹੜੇ ਥੱਲੇ ਜਿਹਨਾਂ ਦੇ ਉੱਪਰ ਡਿੱਗਣਾ ਉਹ ਵੀ ਮਰਨਗੇ। ਕੋਈ ਯਾਰ ਤੁਹਾਨੂੰ ਹਟਾਉਣ ਵਾਲੇ ਹੈ ਨਹੀਂ, ਕੋਈ ਸੇਫਟੀ ਦਾ ਸਿਸਟਮ ਹੀ ਹੈ ਨਹੀਂ ਇੰਡੀਆ ਦੇ ਵਿੱਚ। ਐਵੇਂ ਬਿਨਾਂ ਵਜ੍ਹਾ ਤੁਸੀਂ ਤੁਰ ਪੈਂਦੇ ਹੋ ਜਿੱਥੇ ਮਰਜੀ। ਮੈਂ ਇੰਨੀ ਤਲਖੀ ਦੇ ਵਿੱਚ ਗੱਲਾਂ ਕਰਨੀਆਂ ਨਹੀਂ ਚਾਹੁੰਦਾ, ਪਰ ਇੱਕ ਚੀਜ਼ ਨੋਟ ਕਰਿਓ, ਮੈਂ ਕੋਈ ਗਾਲ ਨਹੀਂ ਕੱਢਾਂਗਾ ਜਿੱਦਾਂ ਇਹ ਕਰਦੇ ਨੇ। ਮੈਂ ਗਾਲ ਨਹੀਂ ਕੱਢਾਂਗਾ ਕਿਸੇ ਨੂੰ, ਧੀ ਭੈਣ ਦੀ ਤੇ ਕੀ, ਕਿਸੇ ਨੂੰ ਇੰਡੀਪੈਂਡੈਂਟ ਵੀ ਮੈਂ ਗਾਲ ਨਹੀਂ ਕੱਢਾਂਗਾ। ਹਾਂ, ਕੁਛ ਇੱਕ ਲੋਕ ਚਵਲਾ ਚੁਵਲਾ ਉਹ ਮੈਂ ਕਹਿ ਦਿੰਨਾ, ਫਿੱਟੇ ਮੂੰਹ ਕਹਿ ਦਿੰਨਾ, ਇਹ ਮੇਰਾ ਤਕੀਆ ਕਲਾਮ ਕਹਿ ਲਓ, ਪਰ ਗੰਦੀ ਗਾਲ ਮੈਂ ਕਦੇ ਨਾ ਕੱਢੀ, ਨਾ ਕਦੇ ਕੱਢਾਂਗਾ ਇਨ ਫਿਊਚਰ ਕਦੇ ਵੀ ਜ਼ਿੰਦਗੀ ਦੇ ਵਿੱਚ, ਕਿਉਂਕਿ ਇਹ ਵੀਡੀਓ ਮੇਰੀ ਭੈਣ ਕੋਲ ਵੀ ਜਾਣੀ ਆ ਹੰਡਰਡ ਪਰਸੈਂਟ, ਕਿਉਂਕਿ ਸਾਡੇ ਪ੍ਰਾਹੁਣੇ ਨੂੰ ਲੋਕੀ ਭੇਜ ਦਿੰਦੇ ਨੇ, ਦੇਖੋ ਤੁਹਾਡੇ ਪਰਮਜੀਤ ਦੀ ਵੀਡੀਓ ਆਈ ਹੈ। ਮੇਰੀਆਂ ਭੈਣਾਂ ਕੋਲ ਵੀ ਜਾਣੀ ਆ, ਮੇਰੀ ਮਾਂ ਤਾਂ ਹੈ ਨਹੀਂ ਇਸ ਲਾਈਫ ਦੇ ਵਿੱਚ, ਪਰ ਮੇਰੀਆਂ ਚਾਚੀਆਂ ਤਾਈਆਂ ਉਹ ਮੇਰੀਆਂ ਮਾਵਾਂ ਵਾਂਗ ਨੇ, ਉਹਨਾਂ ਨੇ ਵੀ ਵੇਖਣੀ ਆ। ਮੇਰੀ ਵਾਈਫ ਵੀ ਵੇਖਦੀ ਆ ਵੀਡੀਓ, ਮੇਰੀ ਧੀ ਵੀ ਵੇਖਦੀ ਆ। ਤੇ ਜੇ ਮੇਰੀਆਂ ਮਾਵਾਂ ਧੀਆਂ ਭੈਣਾਂ ਨਹੀਂ ਦੇ ਜਿਹੜੀ ਵੀਡੀਓ ਦੇਖ ਸਕਦੀਆਂ, ਉਹ ਲੋਕਾਂ ਦੀਆਂ ਮਾਵਾਂ ਧੀਆਂ ਭੈਣਾਂ ਕਿਉਂ ਦੇਖਣ ਤੇ ਕਿਉਂ ਸ਼ਰਮ ਨਾਲ ਇਦਾਂ ਕਰਨ?
ਸੋਚ ਕੇ ਦੇਖੋ ਇਹਨਾਂ ਗੱਲਾਂ ਨੂੰ। ਤੁਹਾਡੀਆਂ ਮਾਵਾਂ ਭੈਣਾਂ ਕੋਲ ਵੀ ਵੀਡੀਓ ਪਹੁੰਚਦੀ, ਪਰ ਤੁਸੀਂ ਬੇਸ਼ਰਮ ਲੋਕ ਹੋ, ਬੇਸ਼ਰਮ ਲੋਕ ਹੋ ਤੁਸੀਂ, ਤੁਹਾਨੂੰ ਕੋਈ ਚੜੀ ਲੱਥੀ ਦਾ ਹੈ ਹੀ ਨਹੀਂ। ਜਿਹੜੇ ਗੰਦੇ ਪਾਰਟਾਂ ਦੇ ਪੈਸੇ ਲੈ ਨਾਮ ਲੈ ਲੈ ਕੇ ਤੁਸੀਂ ਗਾਲਾਂ ਕੱਢਦੇ ਹੋ, bhana sidhu ਨੇ ਕੱਢੀਆਂ ਹੋਈਆਂ ਨੇ, ਕਿ ਉਹ ਤੁਹਾਡੀਆਂ ਮਾਂ ਨੂੰ ਨਹੀਂ ਲੱਗੇ ਹੋਏ ਉਹ ਪਾਰਟ, ਤੁਹਾਡੀ ਭੈਣ ਨੂੰ ਨਹੀਂ ਲੱਗੇ ਹੋਏ, ਤੁਹਾਨੂੰ ਖੁਦ ਨੂੰ ਨਹੀਂ ਲੱਗੇ ਹੋਏ ਉਹ ਪਾਰਟ? ਘਰੇ ਹੀ ਇਸਤੇਮਾਲ ਕਰ ਲਿਆ ਕਰੋ। ਜਿਹਨੂੰ ਤੁਸੀਂ ਕਹਿੰਦੇ ਆ ਮੇਰੇ ਮੇਰੇ ਇਹਦੇ ਤੇ ਚੜ੍ਹ ਤੇ ਮੇਰਾ ਉਹ ਪੱਟ, ਘਰੇ ਹੀ ਪਟਾ ਲਿਆ ਕਰੋ, ਉਹਨਾਂ ਦੇ ਹੱਥ ਨਹੀਂ ਪੱਟਣ ਨੂੰ। ਯਾਰ ਤੁਸੀਂ ਇੰਨੇ, ਤੁਹਾਨੂੰ ਸਮਾਰਟਫੋਨ ਮਿਲ ਕੀ ਗਿਆ, ਤੁਸੀਂ ਤਾਂ ਬੇੜਾ ਗਰਕ ਕਰਕੇ ਰੱਖਤਾ ਕਲਚਰ ਦਾ। ਲੱਖੇ ਸਿਧਾਣੇ ਨੇ ਇੱਕ ਵਾਰੀ ਫੇਰ ਤੁਹਾਨੂੰ ਯਾਦ ਕਰਾ ਦਾਂ ਵੀਡੀਓ ਖਤਮ ਕਰਨ ਤੋਂ ਪਹਿਲਾਂ ਕਿ ਇਹ ਚੌਵੀ ਦੇ ਇਲੈਕਸ਼ਨ ਆ ਰਹੇ ਨੇ, ਉਹਦੇ ਇਲੈਕਸ਼ਨਾਂ ਦੀ ਬਣ ਰਹੇ, ਇਹਨੂੰ ਉਮੀਦ ਆ ਜਿਵੇਂ ਪ੍ਰਚਾਰ ਕਰ ਰਹੀ ਜਿਹੜਾ ਪੰਜਾਬ ਨੇ ਪਤਾ ਨਹੀਂ ਕੀ ਬਚਾਓ ਸਮਥਿੰਗ ਕੁਛ ਇਹਨੇ ਸ਼ੁਰੂ ਕੀਤਾ ਸੀ। ਕਿਸੇ ਨੂੰ ਪੰਜਾਬ ਦਾ ਦੁੱਖ ਨਹੀਂਗਾ, ਇਹ ਮੈਂ ਤੁਹਾਨੂੰ ਲਿਖ ਕੇ ਕਹਿ ਦਿੰਨਾ, ਕਿਸੇ ਇਹਨਾਂ ਨੂੰ ਪੰਜਾਬ ਦਾ ਦੁੱਖ ਨਹੀਂਗਾ। ਮਤ ਲੱਗੋ ਇਹਨਾਂ ਦੇ ਪਿੱਛੇ। ਤੁਸੀਂ ਇਹਨਾਂ ਦੇ ਧਰਨੇ ਧੁਰਨੇ ਬੰਦ ਕਰਾਉਣ ਦੀ ਕੋਸ਼ਿਸ਼ ਕਰੋ, ਨਾ ਕਿ ਨਾਲ ਚੱਲਣ ਦੀ ਕੋਸ਼ਿਸ਼ ਕਰੋ। ਦੋ ਮਹੀਨੇ ਧਰਨੇ ਧੁਰਨੇ ਦੇ ਬੰਦ ਕਰੋ, ਗਰੰਟੀ ਆ ਤੁਹਾਨੂੰ ਪੀਸਫੁਲ ਪੰਜਾਬ ਨਜ਼ਰ ਆਏਗਾ। ਯਾਰ ਤੁਸੀਂ ਤਾਂ ਪੰਜਾਬ ਦਾ ਬੇੜਾ ਹੀ ਗਰਕ ਕਰ ਦਿੱਤਾ, ਹੱਦ ਹੋ ਗਈ ਹੈ। ਫਿਰ ਤੁਸੀਂ ਕਹਿੰਦੇ ਬਾਹਰ ਜਾਂਦੇ ਲੋਕੀ, ਤਾਂ ਕਿਉਂ ਨਾ ਜਾਣ? ਤੁਹਾਡੀਆਂ ਕਰਤੂਤਾਂ ਨੂੰ ਦੇਖ ਦੇਖ ਕੇ ਬਾਹਰ ਹੀ ਜਾਣਗੇ ਲੋਕੀ। ਲੋਕਾਂ ਨੇ ਆਖਣੇ ਜਿਹੜੇ ਤੁਹਾਡੇ ਵਰਗੇ ਨੇ ਨਾ ਸਾਰੇ ਵਾਧੂ ਖਾਧੂ, ਜਿਨ੍ਹਾਂ ਦੇ ਮਰ ਵੀ ਗਏ ਤਾਂ ਕੋਈ ਨਹੀਂ, ਤੁਹਾਡੇ ਵਰਗੇ ਨਹੀਂ ਸਾਰੇ। ਲੋਕਾਂ ਨੂੰ ਆਪਣੇ ਪੁੱਤ ਪਿਆਰੇ ਨੇ, ਜਿਨ੍ਹਾਂ ਨੂੰ ਪੁੱਤ ਪਿਆਰੇ ਨੇ ਉਹ ਫਿਰ ਪੰਜਾਬ ਚੋਂ ਕੱਢਣਗੇ ਆਪਣੇ ਪੁੱਤਾਂ ਨੂੰ। ਤੁਹਾਡੀ ਵਜ੍ਹਾ ਨਾਲ ਉਹਨਾਂ ਦੇ ਪੁੱਤ ਥੋੜ੍ਹਾ ਮਰਵਾ ਲੈਣੇ ਆ, ਆਪ ਤੁਸੀਂ ਬਹਿ ਜਾਂਦੇ ਹੋ। ਉਹ ਹੁਣ ਭਾਈ ਅੰਮ੍ਰਿਤਪਾਲ ਸਿੰਘ ਦੀ ਮਾਂ ਵਿਚਾਰੀ ਇਕੱਲੀ ਰੋ ਰਹੀ ਨਾ। ਯਾਰ ਤੁਸੀਂ ਪੁੱਛਿਆ ਕਿਸੇ ਨੇ ਉਹ ਵਿਚਾਰੀ ਦਾ ਹਾਲ? ਮੈਂ ਵੀਡੀਓ ਸ਼ੇਅਰ ਕੀਤੀ ਸੀ, ਦਸ ਬਾਰਾਂ ਹਜ਼ਾਰ ਉਹਦੇ ਤੇ ਸ਼ੇਅਰ ਹੋਏ ਪਏ ਨੇ, ਕਮੈਂਟ ਗਿਣ ਕੇ ਦੇਖਿਓ ਤੇ ਕਿੱਦਾਂ ਹੈ। ਉੱਥੇ ਵੀ ਕਈ ਤੁਹਾਡੀਆਂ ਹੀ ਨੇ ਭੇਡਾਂ ਨੇ, ਦੋ ਤਿੰਨ ਕਮੈਂਟ ਮੈਂ ਦੇਖੇ, ਮੈਂ ਡਿਲੀਟ ਕਰ ਦੇ। ਹੁਣ ਕਾਹਤੋਂ ਰੋਨੀ ਆ, ਦੁਰ ਲਾਹਨਤ ਤੁਹਾਡੇ ਯਾਰ, ਗੱਲ ਕਰਨ ਲੱਗਿਆ ਹੀ। ਉਹ ਇਕੱਲੇ ਹੁਣ ਰੋ ਰਹੇ ਨਾ। ਉਹ ਵਿੱਚ ਇੱਕ ਜਿਹੜਾ ਸੀਗਾ ਮੁੱਖ ਮੰਤਰੀ ਕਿ ਪ੍ਰਧਾਨ ਮੰਤਰੀ, ਉਹਦੇ ਲੋਕਾਂ ਨੇ ਬਹੁਤ ਮੀਮ ਬਣਾਏ, ਬੜੇ ਮਜ਼ਾਕ ਉਡਾਏ। ਮੈਂ ਇੱਕ ਵੀਡੀਓ ਇੱਕ ਘੰਟੇ ਦੀ ਬਣਾਈ ਸੀ ਉਹਦੇ ਖਿਲਾਫ, ਅਜੇ ਵੀ ਵੀਡੀਓ ਪਈ ਹੋਣੀ, ਕਿਉਂਕਿ ਜਿੱਥੇ ਕੋਈ ਚੰਗਾ ਹੋਏਗਾ ਮੈਂ ਤਾਰੀਫ ਕਰਾਂਗਾ, ਜਿੱਥੇ ਕੋਈ ਮਾੜਾ ਹੋਏਗਾ ਮੈਂ ਨਿਖੇਧੀ ਕਰਾਂਗਾ। ਉਹਦੇ ਤੇ ਮੈਂ ਕਿਉਂ ਵੀਡੀਓ ਬਣਾਈ ਸੀ, ਇੱਕ ਕੁੜੀ ਨੂੰ ਕਹਿੰਦਾ ਸੀ ਤੇਰੇ ਸਿਰ ਵਿੱਚ ਮੂਤਾਂਗਾ ਮੈਂ, ਉਹ ਗੱਲ ਮੈਨੂੰ ਨਹੀਂ ਚੰਗੀ ਲੱਗੀ, ਮੈਂ ਠੋਕ ਕੇ ਉਹਦੀ ਰੇਲ ਬਣਾਈ ਸੀ ਚੰਗੀ ਤਰ੍ਹਾਂ। ਪਰ ਉਸ ਤੋਂ ਥੋੜੇ ਚਿਰ ਬਾਅਦ ਆ ਸਾਰਾ ਕੁਝ ਹੋ ਗਿਆ। ਉਹ ਬੰਦਾ ਇੱਕ ਵੀਡੀਓ ਵਿੱਚ ਕਹਿੰਦਾ ਸੀ, ਅੰਮ੍ਰਿਤਪਾਲ ਸਿਆਂ ਤੇਰੇ ਨਾਲ ਮਰਾਂਗਾ, ਜਿੱਥੇ ਜਾਏਗਾ ਨਾਲ ਜਾਊਂਗਾ, ਤੇਰੇ ਨਾਲ ਖੜੇ ਆ ਤੇਰੇ ਆਖਰੀ ਸਾਹ ਤੱਕ। ਕਹਿਣ ਨੂੰ ਕੋਈ ਜੋ ਮਰਜ਼ੀ ਕਰੇ, ਪਰ ਉਹ ਬੰਦਾ ਨਾਲ ਖੜਿਆ। ਇਸ ਵੇਲੇ ਜੇਲ੍ਹ 'ਚ ਬੈਠਾ ਕਿ ਨਹੀਂ ਨਾਲ? ਤੁਸੀਂ ਤਾਂ ਭੁੱਲ ਵੀ ਗਏ ਹੋ, ਟੋਟਲੀ ਭੁੱਲ ਚੁੱਕੇ ਹੋ ਤੁਸੀਂ। ਉਹ ਬੰਦਾ ਜੇਲ੍ਹ 'ਚ ਬੈਠਾ ਨਾਲ ਆਪਣੀ ਮਾਂ ਨੂੰ ਕਹਿੰਦਾ ਫਿਕਰ ਨਾ ਕਰੀ ਆਡੀਓ ਕਾਲ ਤੇ, ਮੈਂ ਠੀਕ ਆ, ਕੋਈ ਨਹੀਂ, ਮਾੜਾ ਮੋਟਾ ਕਹਿੰਦਾ ਹੁੰਦਾ ਆ ਜੇਲ੍ਹਾਂ ਦੇ ਵਿੱਚ।
ਉਹ ਬੰਦਾ ਨਾਲ ਖੜਿਆ ਨਾ, ਔਰ ਉਹ ਜਿਹੜਾ ਭੱਜਿਆ ਸੀਗਾ ਜਦੋਂ ਉਹਨੂੰ ਪੁਲਿਸ ਫੜਨ ਆਈ ਸੀਗੀ, ਯਾਰ ਤੁਸੀਂ ਹਿੰਮਤ ਨਹੀਂ ਦੇਖੀ ਉਸ ਬੰਦੇ ਦੀ। ਉਹ ਬੰਦਾ ਇਹ ਥੋੜ੍ਹਾ ਸਾਰਾ ਕੁਝ ਛੱਡ ਕੇ ਭੱਜ ਗਿਆ ਤੇ ਵੀਡੀਓ ਕਿਸੇ ਹੋਰ ਨੇ ਬਣਾਈ। ਤੁਸੀਂ ਇਹ ਦੇਖੋ ਦਲੇਰੀ ਉਸ ਬੰਦੇ ਦੀ, ਕਹਿਣ ਨੂੰ ਜੋ ਮਰਜ਼ੀ ਉਹਨੂੰ ਅਸੀਂ ਕਹੀ ਜਾਂਦੇ ਆ, ਪਰ ਉਹ ਬੰਦੇ ਨੇ ਇੰਨੀ ਪੁਲਿਸ ਦੇਖ ਕੇ ਵੀ ਐਟਲੀਸਟ ਉਹਨੇ ਹਿੰਮਤ ਕੀਤੀ ਲਾਈਵ ਕਰਨ ਦੀ। ਉਹਨੇ ਐਂਡ ਤੱਕ ਫੋਨ ਨਹੀਂ ਛੱਡਿਆ, ਦੌੜਿਆ ਜ਼ਰੂਰ ਆ ਪਰ ਫੋਨ ਨਹੀਂ ਛੱਡਿਆ। ਪ੍ਰੂਫ ਦਿੱਤੇ ਕਿ ਦੇਖੋ ਕੋਈ ਸਟੋਰੀ ਤਾਂ ਨਹੀਂ ਨਾ ਬਣੀ, ਪ੍ਰੂਫ ਦਿੱਤੇ ਵੀ ਦੇਖੋ ਕਿੰਨੀ ਪੁਲਿਸ ਮੈਨੂੰ ਫੜਨ ਆ ਗਈ, ਉਹ ਤੋਂ ਲੈ ਗਏ ਨੇ ਫੜ ਕੇ। ਕਦੇ ਇਹਨਾਂ ਗੱਲਾਂ ਨੂੰ ਐਪਰੀਸ਼ੀਏਟ ਕੀਤਾ ਨਹੀਂ। ਅੰਮ੍ਰਿਤਪਾਲ, ਹੁਣ ਜਿੰਨਾ ਤੁਸੀਂ ਇਕੱਠ ਕੀਤਾ ਭਾਨੇ ਸਿੱਧੂ ਬਾਰੇ ਕਿ ਇਹ ਜਿਹੜੇ ਬੰਦੇ ਉੱਥੇ ਜੇਲ੍ਹ ਦੇ ਵਿੱਚ ਬੈਠੇ ਨੇ, ਇੰਨਾ ਇਕੱਠ ਤੁਸੀਂ ਉਦੋਂ ਕਰਦੇ ਤੇ ਜੇਲ੍ਹ ਜਾ ਸਕਦੇ ਸੀ ਉਹ? ਕੋਈ ਐਨ ਐਸ ਏ ਜਿਹੜਾ ਲੱਗਾ ਆ ਉਹਨਾਂ ਤੇ, ਕੁਛ ਵੀ ਹੋ ਸਕਦਾ ਸੀ ਜੇ ਇੰਨਾ ਇਕੱਠ ਹੋਵੇ ਤਾਂ। ਯਾਰ ਤੁਸੀਂ ਬਿਨਾਂ ਵਜ੍ਹਾ ਤੋਂ ਇੱਕ ਪੈਸਿਆਂ ਦੇ ਮਾਮਲੇ ਵਿੱਚ ਇੰਨਾ ਇਕੱਠ ਕਰ ਲਿਆ ਤਾਂ ਅੰਮ੍ਰਿਤਪਾਲ ਸਿੰਘ ਬਾਰੇ ਕਿਉਂ ਨਹੀਂ ਕਰਦਾ? ਤੁਸੀਂ ਇਹ ਸਾਰਾ ਇਕੱਠ ਲੈ ਕੇ ਜਿਹੜੇ ਬੰਦੀ ਸਿੰਘ ਨੇ ਜੇਲ੍ਹਾਂ ਦੇ ਵਿੱਚ, ਉਧਰ ਕਿਉਂ ਨਹੀਂ ਗਏ? ਦੀਪ ਸਿੱਧੂ ਦੀ ਜਿਹੜੀ ਕਹਿੰਦੇ ਸੀਗੇ ਉਦੋਂ ਜਿੱਥੇ ਉਹਦਾ ਐਕਸੀਡੈਂਟ ਹੋਇਆ ਸੀਗਾ ਜਾਂ ਕਰਵਾਇਆ ਗਿਆ ਸੀ ਤੁਹਾਡੇ ਵਰਗੇ ਬੰਦਿਆਂ ਵੱਲੋਂ, ਤੁਸੀਂ ਉਦੋਂ ਕਹਿੰਦੇ ਸੀਗੇ ਜਿੱਥੇ ਉਹਦਾ ਐਕਸੀਡੈਂਟ ਹੋਇਆ ਉਸ ਜਗ੍ਹਾ ਤੇ ਹਰ ਸਾਲ ਇਕੱਠ ਹੋਇਆ ਕਰੂਗਾ, ਬਹੁਤ ਵੱਡਾ ਇਕੱਠ ਹੋਇਆ ਕਰੂਗਾ। ਉਸੇ ਗੱਡੀ ਕੋਲ ਖੜ ਕੇ ਉਸੇ ਜਗ੍ਹਾ ਕਹੇ ਹੋਈਆਂ ਨਾ ਤੁਹਾਡੀਆਂ ਸਟੇਟਮੈਂਟਾਂ। ਸਿਮਰਨਜੀਤ ਸਿੰਘ ਮਾਨ ਨੇ ਵੀ ਕਿਹਾ ਹੋਇਆ, ਤੁਸੀਂ ਵੀ ਲੱਖਿਆਂ ਸ਼ੱਖਿਆਂ ਨੇ ਕਿਹਾ ਹੋਇਆ। ਉਹ ਯਾਰ ਤੁਸੀਂ ਛੱਬੀ ਜਨਵਰੀ ਵਾਲੇ ਦਿਨ ਵੀ ਨਹੀਂ ਉਹਦੀ ਉਹਦਾ ਨਾਂ ਤੱਕ ਨਹੀਂ ਲਿਆ ਕਿਸੇ ਨੇ। ਛੱਬੀ ਜਨਵਰੀ ਵਾਲੇ ਦਿਨ ਉਹ ਤੇ ਉਹਨੇ, ਮੈਂ ਤੁਹਾਡੇ ਵਰਗੇ ਬਹੁਤ ਇੱਥੇ ਫਿਰਦੇ ਨੇ ਜਿਹੜੇ ਬਹੁਤ ਕਹਿੰਦੇ ਅਸੀਂ ਪੰਜਾਬ ਦੇ ਦੋਖੀ ਹਾਂ, ਪੰਜਾਬ 'ਚ ਉਹ ਹੋ ਗਿਆ ਹੋ ਗਿਆ, ਸਾਨੂੰ ਪੰਜਾਬ ਦਾ ਬਹੁਤ ਫਿਕਰ ਆ। ਮੇਰੇ ਹਿਸਾਬ ਨਾਲ ਪਰਸਨਲੀ ਜੇ ਮੈਂ ਇਕੱਲਾ ਸੋਚ, ਉਦੋਂ ਵੀ ਮੈਂ ਕਿਹਾ ਸੀ, ਅੱਜ ਵੀ ਕਹਿਣਾ, ਜੇ ਵਾਕਈ ਕਿਸੇ ਨੂੰ ਮਾੜਾ ਮੋਟਾ ਦਰਦ ਸੀ ਨਾ ਪੰਜਾਬ ਦਾ, ਸੱਚੀ ਜੇ ਕਿਸੇ ਨੂੰ ਪੰਜਾਬ ਦਾ ਮਾੜਾ ਮੋਟਾ, ਜੋ ਮੈਨੂੰ ਮਹਿਸੂਸ ਹੈ, ਹੋ ਸਕਦਾ ਮੈਂ ਗਲਤ ਵੀ ਹੋਵਾਂ, ਜੋ ਮੈਨੂੰ ਮਹਿਸੂਸ ਹੋਇਆ ਨਾ ਇਹ ਸਾਰੇ ਵਿੱਚ ਉਦੋਂ ਉਹਦੀਆਂ ਗੱਲਾਂ ਸੁਣ ਕੇ, ਵੀਡੀਓ ਦੇਖ ਕੇ, ਸਾਰਾ ਕੁਝ ਜੋ ਮੈਨੂੰ ਮਹਿਸੂਸ ਹੈ ਕਿ ਤੁਹਾਡੇ ਸਾਰਿਆਂ ਵਿੱਚੋਂ ਇੱਕੋ ਇੱਕ ਬੰਦਾ ਸੀਗਾ, ਉਹ ਸੀਗਾ ਦੀਪ ਸਿੱਧੂ, ਜਿਹਨੂੰ ਸੱਚੀ ਮੈਨੂੰ ਮਹਿਸੂਸ ਹੋਇਆ ਕਿ ਵਾਕਈ ਕਿਤੇ ਨਾ ਕਿਤੇ ਉਹਦੇ ਦਿਲ ਦੇ ਵਿੱਚ ਦਰਦ ਆ। ਲੱਖਾਂ ਕਰੋੜਾਂ ਅਰਬਾਂ ਦੀ ਉਹ ਪ੍ਰਾਪਰਟੀ ਛੱਡ ਕੇ ਬੰਦਾ, ਤੁਸੀਂ ਸੁਪਨਾ ਵੀ ਨਹੀਂ ਲੈ ਸਕਦੇ ਜਿਹੜੀਆਂ ਕਾਰਾਂ ਵਿੱਚ ਉਹ ਘੁੰਮਦਾ ਸੀਗਾ। ਜੇ ਤੁਸੀਂ ਕਾਰ ਉੱਦਾਂ ਦੀ ਲੈ ਵੀ ਲਈ ਨਾ, ਤੁਹਾਡੇ ਹੱਕ ਦੀ ਕਮਾਈ ਨਹੀਂ, ਉਹਦੀ ਤਾਂ ਹੱਕ ਦੀ ਕਮਾਈ ਸੀ। ਬੰਦਾ ਫਿਲਮ ਐਕਟਰ ਸੀਗਾ, ਬੰਬੇ ਵਿੱਚ ਛਾਇਆ ਪਿਆ ਸੀ ਬੰਦਾ, ਸਾਰਾ ਕੁਝ ਛੱਡ ਕੇ ਉਹ ਆ ਕੇ ਬੈਠਾ, ਕਿਉਂਕਿ ਉਹ ਰੱਜੇ ਪੁੱਜੇ ਘਰ ਦਾ ਸੀ ਆਲਰੇਡੀ। ਸੋ ਦੀਪ ਸਿੱਧੂ ਕੁਝ ਕਰਨਾ ਚਾਹੁੰਦਾ ਸੀ। ਜਿਹੜੀ ਮੈਂ ਗੱਲ ਫੇਰ ਉਹੀ ਕਹਿਣ ਲੱਗਾ ਕਿ ਲੱਖੇ ਸਿਧਾਣੇ ਵਰਗਿਆਂ ਨੂੰ ਬਰਦਾਸ਼ਤ ਨਹੀਂ ਹੋਇਆ ਕਿ ਇਹ ਬੰਦੇ ਦੀ ਪਹੁੰਚ, ਇਸ ਬੰਦੇ ਦੀ ਪਬਲਿਸਿਟੀ ਇੰਨੀ ਹੋ ਗਈ ਹੈ, ਇਹਨੂੰ ਹੁਣ ਕੱਢਣਾ ਪੈਣਾ ਰਸਤੇ 'ਚੋਂ। ਇੱਦਾਂ ਹੀ ਇੱਕ ਦਿਨ ਭਾਨੇ ਸਿੱਧੂ ਨੂੰ ਚੌਵੀ ਦੀਆਂ ਵੋਟਾਂ ਤੱਕ ਜਾਂ ਤਾਂ ਅੰਦਰ ਰਹੇਗਾ। ਔਰ ਮੈਂ ਵੀ ਦੱਸਦਾ, ਜਿਹੜਾ ਰੋਜ਼ ਦਾ ਪਰਚਾ ਹੋ ਰਿਹਾ, ਇਹਦੇ ਪਿੱਛੇ ਵੀ ਗੇਮ ਆ। ਇਹ ਧਰਨਿਆਂ ਤੋਂ ਬਾਅਦ ਮਿਲਦੇ ਨੇ ਉਹਨਾਂ ਲੋਕਾਂ ਨੂੰ, ਜਿੰਨੀ ਕਦੇ ਇਨਕੁਆਇਰੀ ਕਰਕੇ ਦੇਖ ਲਓ, ਜੇ ਆਪ ਨਹੀਂ ਮਿਲਦੇ, ਇਹਨਾਂ ਦਾ ਜਿਹੜਾ IT cell ਆ, ਜਿਹਨੇ ਇਹਨਾਂ ਰੱਖੇ ਹੋਏ ਨੇ ਕੁਛ ਇੱਕ ਮੀਡੀਆ, ਕੁਛ ਇੱਕ ਪਰਸਨਲ ਇਹਨਾਂ ਰੱਖੇ ਹੋਏ ਨੇ ਬੰਦੇ ਜਿਨ੍ਹਾਂ ਤੇ ਸ਼ੱਕ ਨਾ ਹੋਵੇ, ਇਹ ਬੰਦੇ ਉਹਨਾਂ ਦੇ ਨਾਲ ਮਿਲਦੇ ਨੇ ਏਜੰਟਾਂ ਨੂੰ, ਆਪ ਪਰਚੇ ਕਰਾਉਂਦੇ ਨੇ ਤਾਂ ਕਿ ਬਾਹਰ ਨਾ ਆ ਜਾਵੇ ਚੌਵੀ ਦੀਆਂ ਵੋਟਾਂ ਤੱਕ। ਤੇ ਜੇਕਰ ਬਾਹਰ ਆ ਗਿਆ ਕਿਸੇ ਤਰ੍ਹਾਂ, ਇਹਨਾਂ ਨੇ ਬਹੁਤ ਜਲਦੀ, ਰੱਬ ਨਾ ਕਰੇ ਕਿਸੇ ਦਾ ਪੁੱਤ ਏਦਾਂ ਹੋਵੇ, ਪਰ ਇਹਨਾਂ ਲੋਕਾਂ ਨੇ ਮਰਵਾ ਦੇਣਾ bhana sidhu ਨੂੰ। ਇਹ ਗੱਲ ਮੇਰੀ bhana sidhu ਦੇ ਭਰਾ ਨੂੰ ਵੀ ਸੁਣਾ ਦਿਓ, ਜਿਹੜਾ ਅੱਜ ਕੱਲ ਬਹੁਤ ਖੱਬੇ ਸੱਜੇ ਬੈਠਾ ਹੁੰਦਾ ਉਹਦੇ ਲੱਖੇ ਸਿਧਾਣੇ ਦੇ। ਔਰ ਜਿਹੜੀਆਂ ਮੈਂ ਗੱਲਾਂ ਕਹੀਆਂ ਨੇ, ਇਹਨਾਂ ਗੱਲਾਂ ਤੇ ਗੌਰ ਕਰਿਓ। ਗੁੱਸਾ ਕਰਨ ਦੀ ਬਜਾਏ ਜਿੱਦਾਂ ਤੁਸੀਂ ਗੌਰ ਕਰਨਾ ਸ਼ੁਰੂ ਕਰਤਾ ਨਾ ਕੁਛ ਇੱਕ ਸਿਆਣੀਆਂ ਗੱਲਾਂ ਤੇ, ਮੇਰੀਆਂ ਇਕੱਲੀਆਂ ਨਹੀਂ, ਬਹੁਤ ਲੋਕ ਸਿਆਣੀਆਂ ਗੱਲਾਂ ਕਰਦੇ ਨੇ। ਜਾਣ ਤੋਂ ਪਹਿਲਾਂ ਇੱਕ ਤੁਹਾਨੂੰ ਇਹਦੀ ਗੱਲ ਸੁਣਾਉਣਾ, ਇਹ ਗੱਲ ਉਹਨਾਂ ਭੇਡਾਂ ਵਾਸਤੇ ਹੀ ਆ। ਇਹ ਹੁਣ ਗੱਲ ਸੁਣ ਲੈਣ ਗੌਰ ਨਾਲ, ਇਹ ਭੇਡਾਂ ਜਿਹੜੀਆਂ ਤੁਰੀਆਂ ਫਿਰਦੀਆਂ ਨਾ ਭੇਡਾਂ, ਉਹਨਾਂ ਭੇਡਾਂ ਵਾਸਤੇ ਇਹ ਗੱਲ ਦੀਪ ਸਿੱਧੂ ਵੀ ਕਹਿ ਗਏ, ਸਮਝਣ ਵਾਲੇ ਸਮਝ ਗਏ ਹੋਣਗੇ। ਸੋ ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Subscribe to One India channel and never miss an update.